ਇਹ ਸਾਡੇ ਵਿੱਚ ਸਬਰ ਕਿਉਂ ਨਹੀਂ ਰਿਹਾ? ਸਾਡੇ ਬੱਚੇ ਇਸ ਤਰ੍ਹਾਂ ਦੇ ਭਟਕ ਕਿਉਂ ਗਏ?
ਹੂੰ।
ਅਸੀਂ ਟੁੱਟੇ ਹੋਏ ਹਾਂ, ਅਸੀਂ ਤਿੜਕੇ ਹੋਏ ਹਾਂ। ਸਾਡੇ ਘਰਾਂ ਦੇ ਵਿੱਚ ਬਹੁਤ ਸਾਰੇ ਘਰ ਬਣ ਗਏ ਆ। ਅਸੀਂ ਲੋਕ ਜਿਹੜੇ ਆ ਨਿਖੜੇ ਹੋਏ ਆ, ਟੁੱਟੇ ਹੋਏ, ਸੰਤਰਾ ਆ, ਉੱਪਰੋਂ ਇੱਕ ਅੰਦਰੋਂ ਫਾੜੀਆਂ ਫਾੜੀਆਂ।
ਹੂੰ। ਅੰਦਰੋਂ ਫਾੜੀਆਂ ਨੇ।
ਹਰ ਇੱਕ ਦੇ ਕੋਲ ਆਪਣਾ ਮੋਬਾਈਲ ਆ, ਤੇ ਜੇਕਰ ਮੋਬਾਈਲ ਤੇ ਲੱਗਾ ਹੋਇਆ ਉਹ ਉਹਦੇ ਵੱਲੋਂ ਪੇ ਆਵੇ ਤੇ ਚਾਹੇ ਨਾ ਆਵੇ, ਤੇ ਬੱਚੇ ਨੂੰ ਕੀ ਪਤਾ ਮੇਰਾ ਪਿਓ ਕੌਣ ਆ।
ਹੂੰ।
ਮੁੜ ਕੇ ਆਪਣੇ ਐਲਬਮ ਦੇ ਵਿੱਚ ਪੁੱਛਣਾ ਯਾਰ ਆਪਣੀ ਮਾਂ ਨੂੰ, ਮੰਮੀ ਆਹ ਬੰਦਾ ਕੌਣ ਆ?
ਆਹ ਬੰਦਾ ਕੌਣ ਹੈ? ਪਰ ਜਦੋਂ ਬੱਚੇ ਨੂੰ ਸਮੇਂ ਤੋਂ ਪਹਿਲਾਂ ਉਹ ਚੀਜ਼ ਮਿਲ ਜਾਂਦੀ ਹੈ, ਸਮੇਂ ਤੋਂ ਪਹਿਲਾਂ ਉਸਨੂੰ ਮੋਬਾਈਲ ਫੋਨ ਮਿਲ ਜਾਂਦਾ ਹੈ, ਤਾਂ ਬੱਚਾ ਉਹਦੀ ਕਦਰ ਵੀ ਓਨੀ ਕੁ ਹੀ ਕਰਦਾ ਹੈ।
ਅੱਜ ਨਿਆਣਾ ਜੇ ਰਾਤ ਨੂੰ ਕੋਈ ਚੀਜ਼ ਮੰਗਦਾ ਤਾਂ ਸਵੇਰੇ ਮਾਂ-ਬਾਪ ਉਹਦੇ ਬੈੱਡ ਦੇ ਸਿਰਹਾਣੇ ਲੈ ਕੇ ਖੜੇ ਹੁੰਦੇ ਕਿ ਆਹ ਲੈ।
ਹੂੰ।
ਅੱਜ ਜੇਕਰ ਬੱਚਾ ਨਿੱਕੀ ਜਿਹੀ ਚੀਜ਼ ਦੇ ਵਾਸਤੇ ਰੋਂਦਾ ਤਾਂ ਉਹਨੂੰ ਕਹਿੰਦੇ ਕਿ ਤੂੰ ਰੋ ਨਾ, ਤੇਰੀ ਹਰ ਇੱਕ ਡਿਮਾਂਡ ਅਸੀਂ ਪੂਰੀ ਕਰਾਂਗੇ।
ਹੂੰ।
ਕਿਉਂ ਜੀ?
ਬੱਚੇ ਨੂੰ ਉਸ ਸਮਾਨ ਦੀ ਜਾਂ ਉਸ ਚੀਜ਼ ਦੀ ਓਨੀ ਕੁ ਕਦਰ ਨਹੀਂ ਹੋਣੀ ਜਿੰਨੀ ਉਹਨੂੰ ਉਦੋਂ ਹੋਊਗੀ ਜਦੋਂ ਉਹਨੂੰ ਤਰਸਾ ਤਰਸਾ ਕੇ ਚੀਜ਼ ਜਿਹੜੀ ਹੈ ਉਹ ਦਿੱਤੀ ਜਾਵੇਗੀ। ਉਹਨੂੰ ਕਦਰ ਪਤਾ ਹੋਵੇ ਕਿ ਹਾਂ, ਇਹ ਚੀਜ਼ ਮੈਨੂੰ ਕਿਵੇਂ ਮਿਲੀ ਹੈ।
ਠੀਕ ਹੈ ਯਾਰ, ਬੱਚਿਆਂ ਵਾਸਤੇ ਅਸੀਂ ਕਮਾਉਂਦੇ ਹਾਂ, ਕਮਾਓ, ਪਰ ਇਹ ਥੋੜ੍ਹਾ ਕਿ ਤੁਸੀਂ ਬੱਚਿਆਂ ਨੂੰ ਤੁਸੀਂ ਉਹ ਚੀਜ਼ ਬਣਾ ਦਿਓ ਕਿ ਜਿਹੜੀ ਉਹ ਬਣਨਾ ਨਹੀਂ ਚਾਹੀਦਾ।
ਹੂੰ।
ਬੱਚਿਆਂ ਦੇ ਵਾਸਤੇ ਤੁਸੀਂ ਕਮਾਉਂਦੇ ਹੋ, ਇਹ ਗੱਲ ਪੱਕੀ ਗੱਲ ਹੈ, ਹਰ ਇੱਕ ਮਾਂ-ਬਾਪ ਕਮਾਉਂਦਾ ਹੈ, ਪਰ ਉਸ ਬੱਚੇ ਨੂੰ ਅਸਲ ਦੁਨੀਆ ਦੀ ਅਸਲ ਤਸਵੀਰ ਤਾਂ ਦਿਖਾਓ।
ਹੂੰ।
ਤਾਂ ਤੁਹਾਡੇ ਨਿਆਣੇ ਕਿਤੇ ਨਸ਼ੇੜੀਆਂ ਨਾਲ ਵੀ ਰਲ ਸਕਦੇ, ਚੋਰਾਂ ਨਾਲ ਵੀ ਰਲ ਸਕਦੇ ਆ, ਚੇਨ ਸਨੇਚਰਾਂ ਨਾਲ ਵੀ ਰਲ ਸਕਦੇ ਆ, ਕਿਸੇ ਹੋਰ ਮਾੜੇ ਕਰਮ ਕਰਨ ਵਾਲਿਆਂ ਨਾਲ ਵੀ ਰਲ ਸਕਦੇ ਆ।
ਹੂੰ। ਹੂੰ। ਜੀ।
ਉਹਨਾਂ ਨੂੰ ਤੁਸੀਂ ਆਪਣੇ ਨਾਲ ਰਲਾ ਕੇ ਰੱਖੋ। ਜੇ ਮਾਂ ਤੇ ਧੀ ਆ ਉਹ ਸਹੇਲੀਆਂ ਬਣਨ, ਜੇਕਰ ਪਿਓ ਤੇ ਪੁੱਤ ਆ ਉਹ ਯਾਰ ਦੋਸਤ ਬਣਨ, ਕਿਉਂਕਿ ਜੇਕਰ ਦੋਨਾਂ ਦੇ ਵਿਚਕਾਰ ਗੈਪ ਰਹੂਗਾ, ਗੈਪ ਦੇ ਵਿੱਚ ਕੋਈ ਤੀਸਰਾ ਆ ਗਿਆ ਨਾ, ਤੇ ਜੇਕਰ ਤੁਸੀਂ ਇੱਦਾਂ ਨਹੀਂ ਕਰਦੇ, ਤੁਸੀਂ ਬੱਚਿਆਂ ਦੇ ਇੱਕ ਨਿੱਕੇ ਜਿਹੇ ਰੋਣ ਤੇ ਤੁਹਾਡਾ ਮਰਨ ਹੋ ਜਾਂਦਾ, ਤਾਂ ਸੱਚ ਜਾਣਿਓ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਜਿਹੜੇ ਇੰਨੇ ਕੁ ਨਾਜ਼ੁਕ ਬਣ ਜਾਣਗੇ, ਇੰਨੇ ਕੁ ਸੋਹਲ ਬਣ ਜਾਣਗੇ, ਇਹ ਬੱਚੇ ਸਮੇਂ ਦਾ ਇੱਕ ਛੋਟਾ ਜਿਹਾ ਥਪੇੜਾ ਵੀ ਸਹਿ ਨਹੀਂ ਸਕਣਗੇ।
ਹੂੰ। ਹੂੰ। ਜ਼ਿੰਦਗੀ ਇੱਕ ਖੂਬਸੂਰਤ ਤੋਹਫ਼ਾ ਹੈ ਤੇ ਹਰ ਦਿਨ ਦੀ ਹਰ ਸਵੇਰ ਨੂੰ ਇਸ ਨੂੰ ਖੁਸ਼ੀਆਂ ਦੇ ਨਾਲ ਭਰ ਦਿਓ। ਸੋ ਸੋਹਣੀ ਸਵੇਰ ਦੀ ਸੋਹਣੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਨ ਵਾਲੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਅੱਜ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਤੁਹਾਡਾ ਵੀ ਸਵਾਗਤ ਔਰ ਸਾਡੇ ਦਰਸ਼ਕਾਂ ਦਾ ਵੀ ਸਵਾਗਤ ਕਿ ਸਾਡੇ ਨਾਲ ਇਸ ਸਵੇਰੇ ਸਵੇਰੇ ਦੇ ਵਿੱਚ ਚਾਨਣ ਮਾਨਣ ਦੇ ਵਾਸਤੇ, ਕੁਝ ਗੱਲਾਂ ਕਰਨ ਦੇ ਵਾਸਤੇ, ਕੁਝ ਸੁਣਨ ਦੇ ਵਾਸਤੇ, ਕੁਝ ਸੁਣਾਉਣ ਦੇ ਵਾਸਤੇ ਅਕਸਰ ਸਾਡੇ ਨਾਲ ਜੁੜਦੇ ਨੇ ਔਰ ਸਾਨੂੰ ਚੰਗਾ ਲੱਗਦਾ ਹੈ ਕਿ ਸਾਡੇ ਦਰਸ਼ਕ ਸਾਡੇ ਨਾਲ ਸੱਚੀ ਜੁੜਦੇ ਨੇ ਔਰ ਸਾਡੀ ਇਸ ਗੱਲਬਾਤ ਨੂੰ ਗਾਹੇ ਬਗਾਹੇ ਪਸੰਦ ਵੀ ਕਰਦੇ ਨੇ, ਆਪਣੇ ਹੋਰ ਚਾਹਣ ਵਾਲਿਆਂ ਦੇ ਨਾਲ ਸਾਂਝਾ ਵੀ ਕਰਦੇ ਨੇ ਔਰ ਸਾਨੂੰ ਸਾਡੀਆਂ ਗੱਲਾਂ ਦੇ ਬਾਬਤ ਉਹ ਸੁੱਖ ਸੁਨੇਹੇ ਵੀ ਭੇਜਦੇ ਨੇ।
ਬਹੁਤ ਬਹੁਤ ਧੰਨਵਾਦ ਜੀ। ਹੂੰ। ਜੀ। ਹੂੰ। ਹੂੰ, ਬਿਲਕੁਲ ਬਿਲਕੁਲ।
ਬੜਾ ਚੰਗਾ ਲੱਗਦਾ ਹੈ
ਤੇ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਹੋਰ ਵੀ ਜਿਹੜੇ ਦਰਸ਼ਕ ਦੇਖਦੇ ਨੇ ਸਾਨੂੰ, ਉਹ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰਨ ਕਿ ਉਹਨਾਂ ਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਦਾ ਲੱਗਦਾ ਹੈ।
ਜੀ। ਬਿਲਕੁਲ ਜੀ। ਦੇਖੋ ਗੱਲ ਇਹ ਆ ਕਿ ਅੱਜ ਅਸੀਂ ਤਾਰੀਫ ਕਰਨੀ ਭੁੱਲ ਗਏ।
ਹੂੰ। ਜੀ।
ਤਾਰੀਫ ਜਿਹੜੀ ਹੈ ਨਾ, ਕਿਸੇ ਮੁਰਦੇ ਦੇ ਵਿੱਚ ਜਾਨ ਪਾ ਸਕਦੀ ਹੈ।
ਬਿਲਕੁਲ।
ਤੇ ਜੇਕਰ ਕਿਸੇ ਦੀ ਤੁਸੀਂ ਕੋਈ ਤਾਰੀਫ ਨਹੀਂ ਕਰਦੇ ਤਾਂ ਇਹਦਾ ਮਤਲਬ ਤੁਸੀਂ ਵੀ ਮੁਰਦਾ ਰੂਹ ਦੇ ਨਾਲ ਭਰੇ ਹੋਏ ਆ।
ਹੂੰ।
ਜਿਉਂਦਾ ਜਾਗਦਾ ਬੰਦਾ, ਕੋਈ ਪੁਰਾਣੇ ਬਜ਼ੁਰਗਾਂ ਵੱਲ ਅਸੀਂ ਧਿਆਨ ਮਾਰੀਏ ਤੇ ਉਹ ਜੇਕਰ ਕੋਈ ਕਿਸੇ ਨੂੰ ਕੋਈ ਪਾਣੀ ਦਾ ਗਲਾਸ ਲਿਆ ਕੇ ਫੜਾਉਂਦਾ ਸੀ ਨਾ, ਤੇ ਉਹ ਉਹਨੂੰ 100 ਅਸੀਸਾਂ ਦਿੰਦਾ ਹੁੰਦਾ ਸੀ ਕਿ ਜਿਉਂਦੀ ਰਹਿ, ਵਸਦੀ ਰਹਿ, ਠੰਡੀ ਰਹਿ, ਹੈ ਚੰਗੀ ਰਹਿ, ਬਹੁਤ ਅਸੀਸਾਂ।
ਜੀ, ਬਿਲਕੁਲ ਸਹੀ। ਹੂੰ।
ਔਰ ਨਾਲ ਦੀ ਨਾਲ ਕੋਲ ਬੈਠਿਆਂ ਦੇ ਨਾਲ ਗੱਲ ਕਰਦੇ ਹੁੰਦੇ ਸੀ ਕਿ ਲੈ ਵੀ ਸਾਡੀ ਕੁੜੀ ਬਹੁਤ ਬੀਬੀ ਆ, ਸਾਡੀ ਕੁੜੀ ਬਹੁਤ ਚੰਗੀ ਆ, ਜਾਂ ਸਾਡਾ ਮੁੰਡਾ ਬਹੁਤ ਚੰਗਾ ਹੈ, ਲਾਇਕ ਆ, ਆਗਿਆਕਾਰ ਆ।
ਹੂੰ। ਹਾਂਜੀ।
ਪਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਇੱਕੋ ਹੀ ਚੀਜ਼ ਦੇ ਨਾਲ ਇਸ ਗੱਲ ਨੂੰ ਖਤਮ ਕਰ ਦਿੱਤਾ। ਕੋਈ ਤੁਸੀਂ ਲਿਆ ਕੇ ਕਿਸੇ ਬਜ਼ੁਰਗ ਨੂੰ ਪਾਣੀ ਪਿਲਾਉਂਦੇ ਹੋ, thank you, ਗੱਲ ਖਤਮ।
Thank you, ਧੰਨਵਾਦ, ਬਸ ਖਤਮ। ਜੀ।
ਸਾਡੇ ਕੋਲ ਉਹ ਚੀਜ਼ਾਂ ਨਹੀਂ ਰਹਿ ਗਈਆਂ, ਉਹ ਚੀਜ਼ਾਂ ਨਹੀਂ ਰਹਿ ਗਈਆਂ।
ਜੀ।
ਸਾਡੇ ਕੋਲ ਕਾਹਲ ਆ ਗਈ, ਅਸੀਂ ਕਾਹਲੇ ਹੋ ਗਏ ਹਾਂ।
ਹੂੰ। ਬਿਲਕੁਲ ਹੋ ਗਏ ਹਾਂ।
ਅਸੀਂ ਜੇਕਰ ਰਾਤ ਪੈਂਦੀ ਹੈ, ਫਟਾਫਟ ਅਸੀਂ ਕਹਿੰਦੇ ਦਿਨ ਚੜ੍ਹ ਜਾਵੇ।
ਹੂੰ।
ਜੇਕਰ ਦਿਨ ਹੁੰਦਾ, ਅਸੀਂ ਕਹਿੰਦੇ ਫਟਾਫਟ ਦਿਨ ਮੁੱਕ ਜਾਵੇ, ਰਾਤ ਪੈ ਜਾਵੇ, ਅਸੀਂ ਸੌਂ ਜਾਈਏ।
ਹੂੰ।
ਅਸੀਂ ਸੌਂਦੇ ਹਾਂ, ਅਸੀਂ ਕਹਿੰਦੇ ਫਟਾਫਟ ਉੱਠ ਜਾਈਏ।
ਹੂੰ। ਹੂੰ। ਇਹੀ ਗੱਲ ਹੈ ਨਾ, ਅਸੀਂ ਇਹ ਵੀ ਚਾਹੁੰਦੇ ਹਾਂ ਕਿ ਪੈਸੇ ਵੀ ਸਾਡੇ ਕੋਲ ਜਲਦੀ ਜਲਦੀ ਆ ਜਾਣ।
ਹਾਂ, ਹੂੰ,
ਮਿਹਨਤ ਅਸੀਂ ਕਰਨੀ ਨਹੀਂ, ਪਰ ਸਾਰੇ ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਇੰਨਾ ਕੁ ਪੈਸਾ ਕਮਾ ਲਈਏ ਕਿ ਹਰ ਕੋਈ ਸਾਨੂੰ ਜਾਣੇ, ਹੈ ਨਾ।
ਜੀ,
ਅਸੀਂ ਮਿਹਨਤ ਨਹੀਂ ਕਰਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਅਸੀਂ ਮਿਹਨਤ ਕਰਨਾ ਹੀ ਭੁੱਲ ਗਏ ਹਾਂ, ਪਰ ਸਭ ਕੁਝ ਸਾਨੂੰ ਜਲਦੀ ਜਲਦੀ ਚਾਹੀਦਾ।
ਹੂੰ,
ਆਸਮਾਨ ਵੀ ਸਾਡੇ ਘਰ ਦੇ ਵਿੱਚ ਹੋਵੇ, ਆਹ ਵੀ ਹੋਵੇ, ਸਾਡੀ ਵੱਡੀ ਕੋਠੀ ਹੋਵੇ, ਸਭ ਕੁਝ ਅਸੀਂ ਚਾਹੁੰਦੇ ਹਾਂ, ਪਰ ਉਸ ਤਰੀਕੇ ਮਿਹਨਤ ਵੀ ਤਾਂ ਕਰਨੀ ਪੈਣੀ ਹੈ।
ਜੀ,
ਸਬਰ ਨਹੀਂ ਹੈ, ਸਬਰ ਮੁੱਕ ਚੁੱਕਿਆ ਆ।
ਬਿਲਕੁਲ ਬਿਲਕੁਲ। ਸਬਰ ਜਿਹੜਾ ਨਾ, ਸਬਰ ਦੇ ਨਾਲ ਤੁਸੀਂ ਕੋਈ ਕੰਮ ਕਰ ਲਓ, ਉਹ ਚੰਗਾ ਰਹੂਗਾ।
ਹੂੰ।
ਸਬਰ ਦੇ ਨਾਲ ਹੁਣ ਇੱਕ ਨਿੱਕੀ ਜਿਹੀ ਗੱਲ ਦੇਖਿਓ, ਇੱਕ ਘਰ ਦੇ ਵਿੱਚ ਇੱਕ ਔਰਤ ਜਿਹੜੀ ਆ, ਸੁਘੜ ਸਿਆਣੀ ਬੀਬੀ ਜਿਹੜੀ ਆ, ਉਹ ਖਾਣਾ ਬਣਾਉਂਦੀ ਆ।
ਹੂੰ। ਜੀ।
ਖਾਣਾ ਬਣਾਉਣ ਦੇ ਵਾਸਤੇ ਮੰਨ ਲਓ ਉਹਨੇ ਗਾਜਰਾਂ ਹੀ ਬਣਾਉਣੀਆਂ, ਹੈ ਨਾ। ਪਹਿਲਾਂ ਗਾਜਰਾਂ ਨੂੰ ਧੋਊਗੀ, ਧੋ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਕੱਟੂਗੀ ਛੋਟਾ ਛੋਟਾ ਕਰਕੇ, ਫਿਰ ਆਲੂ ਕੱਟੂਗੀ, ਫਿਰ ਹੋਰ ਆਪਣਾ ਪਿਆਜ਼ ਵਗੈਰਾ, ਟਮਾਟਰ ਵਗੈਰਾ ਜੋ ਉਹਨੇ ਉਹਦੇ ਵਿੱਚ ਪਾਉਣਾ, ਲਸਣ ਅਦਰਕ, ਉਹ ਸਾਰਾ ਕੁਛ ਪਾਉਂਦੀ ਹੈ।
ਹੂੰ।
ਫਿਰ ਉਹ ਤਵੇ ਦੇ ਉੱਪਰ ਕੜਾਹੀ ਚਾੜ੍ਹਦੀ ਹੈ, ਉਹਦੇ ਵਿੱਚ ਘਿਓ ਪਾਉਂਦੀ ਹੈ ਜਾਂ ਤੇਲ ਪਾਉਂਦੀ ਹੈ ਜਾਂ ਕੁਛ ਵੀ ਉਹਨੇ ਰਿਫਾਈਨਡ ਪਾਉਣਾ, ਕੁਛ ਵੀ ਪਾ ਕੇ ਉਹਨੂੰ ਕਾੜ੍ਹ ਕੇ ਉਹਦੇ ਵਿੱਚ ਪਾ ਕੇ ਤੁੜਕਾ ਛੁੜਕਾ ਲਾ ਕੇ ਉਹ ਛੱਡਦੀ ਹੈ।
ਹੂੰ।
ਉਹਨੂੰ ਹਿਲਾਉਂਦੀ ਹੈ ਵਾਰ-ਵਾਰ, ਵਾਰ-ਵਾਰ ਹਿਲਾ ਕੇ ਢੱਕਣ ਚੱਕ ਚੱਕ ਕੇ ਦੇਖਦੀ ਹੈ ਕਿ ਮੇਰੀ ਸਬਜ਼ੀ ਪੱਕੀ ਹੈ ਕਿ ਨਹੀਂ ਪੱਕੀ।
ਜੀ। ਹੂੰ।
ਸਬਰ ਹੈ ਨਾ ਉਹਦੇ ਵਿੱਚ, ਉਹ ਪਕਾਉਂਦੀ ਆ ਨਾ, ਉਹ ਚੰਗੀ ਤਰ੍ਹਾਂ ਪਕਾ ਕੇ ਦੇਖਦੀ ਆ।
ਸਬਰ ਆ। ਹੂੰ।
ਫਿਰ ਜਦੋਂ ਉਹਨੂੰ ਪਤਾ ਲੱਗਦਾ ਵੀ ਆਲੂ ਵੀ ਗਲ ਗਏ, ਗਾਜਰਾਂ ਵੀ ਗਲ ਗਈਆਂ, ਫਿਰ ਉਹ ਉਹਨੂੰ ਉਤਾਰਦੀ ਆ, ਚੁੱਲ੍ਹੇ ਤੋਂ ਥੱਲੇ ਲਾ ਲੈਂਦੀ ਆ।
ਹੂੰ।
ਉਸ ਤੋਂ ਬਾਅਦ ਰੋਟੀ ਆ, ਆਟਾ ਲੈਂਦੀ ਆ, ਉਹਨੂੰ ਪਾਣੀ ਪਾਉਂਦੀ ਆ, ਗੁੰਨਦੀ ਆ, ਗੁੰਨ ਕੇ ਫਿਰ ਨਿੱਕੇ ਨਿੱਕੇ ਪੇੜੇ ਬਣਾ ਕੇ ਫਿਰ ਤਵੇ 'ਤੇ ਰੱਖਦੀ ਆ। ਤਵੇ 'ਤੇ ਰੱਖ ਕੇ ਉਹਨੂੰ ਸੇਕ ਕੇ ਐਨ ਫੁੱਲਮਾ ਫੁਲਕਾ ਜਿਹੜਾ ਉਹਨੂੰ ਲਿਆ ਕੇ ਉਹ ਆਪਣੇ ਘਰਦਿਆਂ ਨੂੰ, ਬੱਚਿਆਂ ਨੂੰ, ਘਰ ਵਾਲੇ ਨੂੰ, ਸੱਸ ਨੂੰ ਜਾਂ ਹੋਰ ਮਾਂ-ਬਾਪ ਨੂੰ ਉਹ ਛਕਾਉਂਦੀ ਆ।
ਜੀ। ਹੂੰ। ਹੂੰ।
ਉਹਦਾ ਇਸ ਪ੍ਰੋਸੈਸ ਦੇ ਵਿੱਚ ਕੋਈ ਲਗਭਗ ਲੱਗ ਜਾਂਦੇ ਕੋਈ ਉਹਦੇ 2-3 ਘੰਟੇ ਲੱਗ ਜਾਂਦੇ ਆ ਆਸਾਨੀ ਦੇ ਨਾਲ।
ਲੱਗ ਜਾਂਦੇ ਨੇ। ਹੂੰ।
ਤੇ ਜਦੋਂ ਅਸੀਂ ਰੋਟੀ ਖਾਣੀ ਹੁੰਦੀ ਹੈ, ਹਾਕਾਂ ਮਾਰਦੀ ਹੈ ਸਾਨੂੰ ਕੋਈ ਸਾਡੀ ਮਾਂ ਕਿ ਆ ਜਾਓ ਰੋਟੀ ਖਾ ਲਓ, ਅਸੀਂ ਜਾਂਦੇ ਹਾਂ ਤੇ ਕਹਿੰਦੇ ਫਟਾਫਟ ਪਾ ਦੇ, ਫਟਾਫਟ ਖਾਂਦੇ ਹਾਂ, ਫਟਾਫਟ ਅਸੀਂ ਦੌੜ ਜਾਂਦੇ ਹਾਂ।
ਹੂੰ <chuckles> ਜੀ। ਦੌੜ ਜਾਂਦੇ ਆ।
3 ਘੰਟਿਆਂ ਦੀ ਉਹਦੀ ਮਿਹਨਤ ਅਸੀਂ 10 ਮਿੰਟ ਨਹੀਂ ਲਾਉਂਦੇ ਰੋਟੀ ਖਾਣ ਨੂੰ, ਨਹੀਂ ਲਾਉਂਦੇ ਨਾ, 2 ਮਿੰਟ ਵੀ ਨਹੀਂ ਲਾਉਂਦੇ।
ਹੂੰ, ਬਿਲਕੁਲ। 2 ਮਿੰਟ ਵੀ ਨਹੀਂ ਲੱਗਦੇ ਅੱਜ ਕੱਲ੍ਹ ਤਾਂ, ਇੱਕ ਪਰੌਂਠਾ ਬਣਾਉਣ ਨੂੰ ਇੰਨਾ ਟਾਈਮ ਲੱਗ ਜਾਂਦਾ, ਪਰ ਅਸੀਂ ਖਾ ਕੇ ਕਈ ਵਾਰ ਤਾਂ ਘੁੱਗੂ ਬਣਾ ਕੇ ਤੇ ਹੱਥ ਦੇ ਵਿੱਚ ਫੜਿਆ ਹੁੰਦਾ।
ਹਾਂ, ਜਿਹੜਾ ਉਹ ਉਸਨੇ 3 ਘੰਟੇ ਲਗਾ ਕੇ ਸਬਰ ਸੰਤੋਖ ਦੇ ਨਾਲ ਜਿਹੜਾ ਤੁਹਾਨੂੰ ਖਾਣਾ ਪਰੋਸਿਆ, ਕੀ ਐਡੀ ਕਿ ਤੁਹਾਡੀ ਵੇਲਣੇ ਦੇ ਵਿੱਚ ਬਾਂਹ ਆਈ ਹੈ ਕਿ ਤੁਸੀਂ ਸਬਰ ਸੰਤੋਖ ਦੇ ਨਾਲ ਉਹਨੂੰ 10-15 ਮਿੰਟ ਲਗਾ ਕੇ ਖਾ ਨਹੀਂ ਸਕਦੇ?
ਹੂੰ। ਹੂੰ।
ਸਾਇੰਸ ਕਹਿੰਦੀ ਹੈ ਕਿ ਤੁਸੀਂ ਰੋਟੀ ਨੂੰ ਚਿੱਥ ਚਿੱਥ ਕੇ ਖਾਣਾ।
ਹੂੰ।
ਅੱਜ ਰੋਟੀ ਪਾਣੀ ਵਾਂਗੂ ਖਾਂਦੇ ਲੋਕ, ਅੰਦਰ ਪਤਾ ਨਹੀਂ ਬਿਨਾਂ ਚਬਾਏ ਸੁੱਟ ਲੈਂਦੇ।
ਜੀ। ਹੂੰ।
ਸੋ ਸਾਡੀ ਇਸ ਕਾਹਲ ਨੇ, ਸਾਡੇ ਇਸ ਬੇਸਬਰੇਪਨ ਨੇ ਸਾਨੂੰ ਤੰਗ ਕਰ ਦਿੱਤਾ ਹੈ।
ਹੂੰ।
ਅਸੀਂ ਕਿਸੇ ਵੱਲ ਦੇਖਦੇ ਹਾਂ, ਉਹ ਫਲਾਣਾ ਬੰਦਾ ਬੜਾ ਅੱਗੇ ਵਧ ਗਿਆ, ਉਹ ਫਲਾਣੇ ਬੰਦੇ ਕੋਲ 4 ਪੈਸੇ ਆ ਗਏ, ਉਹਦੇ ਕੋਲ ਗੱਡੀ ਆ ਗਈ, ਉਹਨੇ ਕੋਠੀ ਲੈ ਲਈ, ਉਹਨੇ ਇੱਦਾਂ ਕਰ ਲਿਆ, ਉਹਦਾ ਮੁੰਡਾ ਬਾਹਰ ਚਲਾ ਗਿਆ, ਸਾਡਾ ਵੀ ਜਾਣਾ ਚਾਹੀਦਾ,
ਹੂੰ। ਹੂੰ, ਇੱਛਾ ਸਾਡੀ ਵੀ ਜਾਗਦੀ ਹੈ ਫਿਰ।
ਸਾਡੀ ਜਾਗਦੀ। ਫਿਰ ਇੱਛਾ, ਤੀਬਰ ਇੱਛਾ ਇੰਨੀ ਹੈ ਕਿ ਹਾਂ ਉਹਦੇ ਮੁੰਡੇ ਨੂੰ ਗਏ ਨੂੰ ਹਲੇ ਮਹੀਨਾ ਨਹੀਂ ਹੋਇਆ, ਇਹ ਵੀ ਨਹੀਂ ਪਤਾ ਵਿੱਚ ਵਿਚਾਰਾ ਉਧਰ ਸੈੱਟ ਹੋਇਆ, ਪਹੁੰਚ ਗਿਆ ਜਾਂ ਕਿੱਦਾਂ, ਜਾਂ ਰਾਹ ਦੇ ਵਿੱਚ ਹੈ ਜਾਂ ਨਹੀਂ, ਸਾਡਾ ਮੁੰਡਾ ਅਭੀ ਤੋਂ ਤਭੀ ਉਹ ਬਾਹਰ ਜਾਣਾ ਚਾਹੀਦਾ।
ਹੂੰ। ਹੂੰ। ਹੂੰ।
ਅਸੀਂ ਬੇਸਬਰੇ ਜਿਹੇ ਹੋ ਗਏ, ਫਿਰ ਕਿਸੇ ਏਜੰਟ ਦੇ ਚੜ੍ਹ ਜਾਂਦੇ ਚਵਾਰੇ ਦੇ ਵਿੱਚ, ਉੱਥੇ ਜਾ ਕੇ ਫਿਰ ਅਗਲਾ ਆਪਣੀ ਮਨਮਰਜ਼ੀ ਦੇ ਨਾਲ ਫਿਰ ਭੇਡ ਮੁੰਨਦਾ, ਤੇ ਫਿਰ ਮੁੜ ਕੇ ਜਾਂਦੇ ਤੁਸੀਂ ਉਹ ਕਿਹੜਾ ਹੈਗਾ ਮੁੰਡਾ ਉਹ ਜਿਹੜਾ ਫੋਨ ਕਰਦਾ ਏਜੰਟਾਂ ਨੂੰ, ਉਹ ਭਾਨਾ ਸਿੱਧੂ, ਫਿਰ ਉਹਦੇ ਕੋਲ ਜਾ ਜਾ ਕੇ ਫੋਨ ਲੋਕਾਂ ਨੂੰ ਤੁਸੀਂ ਫੋਨ ਕਰਾਉਂਦੇ ਹੋ, ਉਹਦਾ ਵੀ ਕੰਮ ਵਧਾਉਂਦੇ ਤੁਸੀਂ, ਹੈਂ।
ਜੀ। ਬਿਲਕੁਲ। ਹੂੰ। ਭਾਨਾ ਸਿੱਧੂ। ਹੂੰ, ਜੀ। ਜੀ, ਜੋਗੀ ਜੀ, ਸਬਰ ਤਾਂ ਇੰਨਾ ਕੁ ਮੁੱਕ ਗਿਆ, ਲੋਕ ਹੁਣ ਡੋਂਕੀ ਲਾ ਕੇ ਜਾਣ ਨੂੰ ਤਿਆਰ ਆ ਕਿ ਜਿੰਨੇ ਮਰਜ਼ੀ ਪੈਸੇ ਲੈ ਲਓ, ਬਸ ਸਾਨੂੰ ਇੱਕ ਵਾਰੀ ਵਿਦੇਸ਼ ਦਿਖਾ ਦਿਓ, ਅਸੀਂ ਉੱਥੇ ਜਾਣਾ, ਸਾਡਾ ਪੈਰ ਰੱਖ ਹੋ ਜਾਵੇ ਉੱਥੇ।
ਹਾਂ ਹਾਂ, ਸਾਡੇ ਕੋਲ ਸਬਰ ਨਹੀਂ ਹੈ।
ਹੂੰ।
ਹੁਣ ਇੱਕ ਬੰਦਾ ਘਰੋਂ ਸਵੇਰੇ ਨਿਕਲਦਾ, ਉਹ ਚਾਹੇ ਸਾਈਕਲ 'ਤੇ ਹੋਵੇ ਜਾਂ ਸਕੂਟਰ 'ਤੇ ਹੋਵੇ ਤੇ ਜਾਂ ਫਿਰ ਕਾਰ ਦੇ ਵਿੱਚ ਹੋਵੇ, ਉਹ ਜਦੋਂ ਘਰੋਂ ਨਿਕਲਦਾ ਨਾ, ਘਰੋਂ ਨਿਕਲਦੇ ਹਾਰਨ 'ਤੇ ਬਹਿ ਜਾਂਦਾ
ਹੂੰ।
ਕਿ ਪਾਸੇ ਹੋ ਜਾਓ, ਮੈਂ ਅੱਗ ਬੁਝਾਉਣ ਵਾਲੀ ਗੱਡੀ ਆ, ਮੈਨੂੰ ਹੀ ਲੰਘ ਲੈਣ ਦਿਓ, ਬਾਕੀ ਸਾਰੇ ਢੱਠੇ ਖੂਹ 'ਚ ਜਾਣ, ਤੇ ਜਾਂ ਫਿਰ ਜਿੱਦਾਂ ਐਂਬੂਲੈਂਸ ਲੰਘਣੀ ਹੁੰਦੀ ਨਾ, ਤੁਸੀਂ ਸਾਰੇ ਕੰਧਾਂ ਨਾਲ ਹੀ ਲੱਗ ਜਾਓ।
ਹੁੰਦਾ ਹੈ, ਬਿਲਕੁਲ ਹੁੰਦਾ ਇੱਦਾਂ। ਹੂੰ।
ਯਾਰ ਹੱਦ ਹੋ ਗਈ, ਸਾਡੇ ਇਸ ਮੁਲਕ ਦੇ ਵਿੱਚ ਕਿਸੇ ਕੋਲ ਵੀ ਸਬਰ ਹੈ ਨਹੀਂ।
ਹੂੰ।
ਐਂਬੂਲੈਂਸ ਨੂੰ ਤਾਂ ਇੱਥੇ ਅਸੀਂ ਲੰਘਣਾ ਨਹੀਂ ਦਿੰਦੇ, ਆਪ ਅਸੀਂ ਐਂਬੂਲੈਂਸ ਬਣੇ ਹੋਏ ਆ।
ਜੀ।
ਵੀ ਸਾਨੂੰ ਅਸੀਂ ਇਹ ਕਹਿੰਦੇ ਵੀ ਸਾਨੂੰ DC ਸਾਹਿਬ ਸਾਡੇ ਮੱਥੇ ਤੇ ਨੀਲੀ ਬੱਤੀ ਲਾ ਦੇਣ ਵੀ ਅਸੀਂ ਘੂੰ ਘੂੰ ਕਰਦੇ ਸਾਰੇ ਤੋਂ ਅੱਗੇ ਨਿਕਲ ਜਾਈਏ।
ਹੂੰ। ਜੀ। ਜੀ।
ਇਹਦੇ ਚੱਕਰ ਦੇ ਵਿੱਚ ਮੰਨ ਲਓ ਜੇ ਤੁਸੀਂ ਤੇਜ਼ੀ ਕਰਦੇ ਆ, ਮੋਹਰੇ ਵੀ ਤਾਂ ਤੁਹਾਡੇ ਵਾਲੇ ਹੀ ਆ ਸਾਰੇ ਜੀਨਸ ਅਗਲਿਆਂ ਦੇ ਵਿੱਚ ਵੀ, ਤੇ ਤੁਸੀਂ ਜੇਕਰ ਆਪ ਨਿਕਲਦੇ ਹੋ ਤੇ ਅਗਲਾ ਵੀ ਨਿਕਲਿਆ ਹੁੰਦਾ ਮੋਹਰਿਓ, ਫਿਰ ਗੱਡੀਆਂ ਦੇ ਵਿੱਚ ਗੱਡੀਆਂ ਵੱਜਦੀਆਂ।
ਹੂੰ। ਜੀ। ਹੂੰ। ਹੂੰ, ਫਿਰ ਲੜਾਈ ਝਗੜਾ ਹੁੰਦਾ।
ਉਹ ਬਿੱਲੋ ਤੇਰੀ ਤੋਰ ਵੇਖ ਕੇ ਨਹੀਂ ਗੱਡੀਆਂ 'ਚ ਗੱਡੀਆਂ ਵੱਜਦੀਆਂ, ਅੱਜ ਉਹ ਬਲੂੰਗੜੇ ਦੀ ਕਾਹਲੀ ਵੇਖ ਕੇ ਲੱਗਦੀਆਂ।
ਜੀ। ਹੂੰ।
ਜਿਹੜੇ ਘਰੋਂ ਕਾਹਲੀ ਕਾਹਲੀ ਨਿਕਲੇ ਹੁੰਦੇ ਆ, ਜਦੋਂ ਉਹ ਕਾਹਲੀ ਕਾਹਲੀ ਦੇ ਵਿੱਚ ਆਪਸ ਦੇ ਵਿੱਚ ਟੱਕਰਾਂ ਹੁੰਦੀਆਂ, ਗੱਡੀਆਂ ਘਿਸ ਜਾਂਦੀਆਂ, ਤਾਂ ਫਿਰ ਉਹ ਬਾਹਰ ਨਿਕਲਦੇ।
ਹੂੰ
ਜਦੋਂ ਬਾਹਰ ਨਿਕਲਦੇ ਇੱਕ ਦੂਸਰੇ ਦੀ ਮਾਂ ਦੀ ਭੈਣ ਦੀ ਕਰਦੇ ਆ, ਮਾਂ ਦੀ ਭੈਣ ਦੀ ਕਰਦੇ ਕਰਦੇ ਕਾਲਰ ਨੂੰ ਫੜ ਲੈਂਦੇ, ਕੋਈ ਉਹਦੇ ਦੋ ਚਾਰ ਲਾਉਂਦਾ, ਉਹਦੇ ਲਾਉਂਦਾ, ਇੰਨੇ ਦੇ ਵਿੱਚ ਹੀ ਤੁਸੀਂ ਗੋਲੀਆਂ ਚਲਾਉਣ ਤੱਕ ਮਸਲਾ ਪਹੁੰਚ ਜਾਂਦਾ, ਕਤਲ ਹੁੰਦੇ, ਪਾਰਕਿੰਗ ਨੂੰ ਲੈ ਕੇ ਕਤਲ ਹੋਏ ਆ, ਸਾਈਡ ਨਾ ਦੇਣ ਨੂੰ ਲੈ ਕੇ ਕਤਲ ਹੋਏ ਆ, ਉਹਨੇ ਮੈਨੂੰ ਰਾਹ ਨਹੀਂ ਦਿੱਤਾ, ਉਹਨੇ ਮੈਨੂੰ ਹਾਰਨ ਮਾਰਿਆ, ਉਹਨੇ ਮੇਰੇ ਵੱਲ ਦੇਖਿਆ, ਉਹਨੇ ਮੇਰੇ ਵੱਲ ਘੂਰਿਆ, ਉਹਨੇ ਮੇਰੇ ਘਰ ਦੇ ਮੂਹਰੇ ਗੱਡੀ ਖੜੀ ਕਰਤੀ, ਉਹਨੇ ਮੇਰੇ ਘਰ ਦੇ ਮੂਹਰੇ ਮੋਟਰਸਾਈਕਲ ਖੜਾ ਕਰ ਦਿੱਤਾ, ਉਹ ਮੇਰੇ ਮੋਹਰ ਦੀ ਲੰਘ ਗਿਆ, ਉਹਨੇ ਮੈਨੂੰ ਕੱਟ ਦਿੱਤਾ।
ਬਿਲਕੁਲ। ਕਤਲ ਹੋ ਜਾਂਦੇ ਹੈ। ਹੂੰ ਹੂੰ ਬਿਲਕੁਲ। ਹੂੰ
ਹਰਦੂ ਲਾਹਨਤ ਯਾਰ, ਅਸੀਂ ਤੁਰੇ ਕਿੱਥੇ ਫਿਰਦੇ ਹਾਂ, ਅਸੀਂ ਕਿੱਥੇ ਤੁਰੇ ਫਿਰਦੇ ਹਾਂ?
ਬਿਲਕੁਲ।
ਸਾਨੂੰ ਇਹ ਇੱਕ ਭਰੇ ਮਨ ਦੇ ਨਾਲ ਇਹ ਭਾਸ਼ਾ ਵਰਤਣੀ ਪੈ ਰਹੀ ਹੈ, ਇਹ ਬ੍ਰੌਡਕਾਸਟਿੰਗ ਦੀ ਭਾਸ਼ਾ ਨਹੀਂ ਹੈ, ਪਰ ਅਸੀਂ ਵਰਤ ਰਹੇ ਇਸ ਕਰਕੇ ਕਿਉਂਕਿ ਸਾਡਾ ਸਮਾਜ ਗਰਕਦਾ ਜਾ ਰਿਹਾ।
ਹੂੰ ਜੀ। ਜੀ।
ਹੁਣ ਸਾਨੂੰ ਰੋਕਣਾ ਪੈਣਾ ਇਹਨਾਂ ਨੂੰ।
ਹੂੰ
ਅਸੀਂ ਲੋਕ ਇਹ ਕਿੱਧਰ ਤੁਰੇ ਫਿਰਦੇ ਹਾਂ?
ਹੂੰ
ਸਾਡੇ ਕੋਲ ਇੰਨੀ ਪਲ ਦੀ ਵੀ ਅਸੀਂ ਦੇਖੋ, ਸਾਡੇ ਮਗਰ ਕੋਈ ਮਰੀਜ਼ ਐਂਬੂਲੈਂਸ ਦੇ ਵਿੱਚ ਹੋਵੇ, ਅਸੀਂ ਆਰਾਮ ਦੇ ਨਾਲ ਖੜ੍ਹੇ ਹਾਂ, ਚਾਹੇ ਆਪਣੇ ਸਕੂਟਰ 'ਤੇ ਹੋਈਏ, ਚਾਹੇ ਆਪਣੀ ਕਾਰ ਦੇ ਵਿੱਚ।
ਹੂੰ
ਜਿਹੜਾ ਕਾਰ ਵਾਲਾ ਵੀ ਨਾ, ਉਹ ਸ਼ੀਸ਼ੇ ਦੇ ਵਿੱਚ ਮਗਰ ਦੇਖ ਲੈਂਦਾ ਕਿ ਮੇਰੇ ਮਗਰ ਐਂਬੂਲੈਂਸ ਆ, ਪਰ ਉਹ ਕਹਿੰਦਾ ਨਹੀਂ।
ਦੇਖ ਰਿਹਾ। ਹੂੰ
ਫਿਰ ਇੱਕ ਹੋਰ ਕੰਮ ਦੇਖ ਲਓ, ਮੰਨ ਲਓ ਐਂਬੂਲੈਂਸ ਕਿਸੇ ਤਰ੍ਹਾਂ ਅੱਗੇ ਆ ਗਈ, ਜਾਂ ਫਿਰ ਕਿਸੇ ਪੁਲਿਸ ਅਫਸਰ ਦੀ ਗੱਡੀ ਜਾਂ ਕਿਸੇ ਲੀਡਰ ਦੀ ਗੱਡੀ ਤੁਹਾਡੇ ਤੋਂ ਅੱਗੇ ਨਿਕਲ ਰਹੀ ਹੈ ਸਾਇਰਨ ਵਜਾ ਕੇ, ਤੁਸੀਂ ਪਤਾ ਕੀ ਕਰਦੇ? ਉਹਦੇ ਮਗਰ ਗੱਡੀ ਲਾ ਲੈਂਦੇ ਆ ਕਿ ਚੱਲ ਹੁਣ ਤੇਰੇ ਮਗਰ ਮੈਂ ਵੀ ਹੈਗਾ।
ਹੂੰ ਹੂੰ ਜੀ।
ਇਹ ਜਿਹੜੀਆਂ ਚੀਜ਼ਾਂ ਨੇ ਨਾ ਸਾਨੂੰ, ਉਹਨੇ ਤਾਂ ਭਾਈ ਕਿਸੇ ਹੋਰ ਪਾਸੇ ਜਾਣਾ, ਤੂੰ ਕਿਸੇ ਹੋਰ ਪਾਸੇ ਜਾਣਾ, ਉਹਦਾ ਕੰਮ ਮਕਸਦ ਕੁਝ ਹੋ ਰਿਹਾ, ਤੇਰਾ ਕੰਮ ਕੁਝ ਹੋ ਰਿਹਾ।
ਹੂੰ ਜੀ।
ਕੀ ਗੱਲ, ਅਸੀਂ ਇੱਕ ਪੈੜ ਦੇ ਵਿੱਚ ਪੈੜਾਂ ਨੱਪਦੇ ਹੋਏ ਕਿਉਂ ਜਾ ਰਹੇ ਹਾਂ?
ਬਿਲਕੁਲ।
ਅਸੀਂ ਆਪਣੀ ਨਵੀਂ ਪੈੜ ਕਿਉਂ ਨਹੀਂ ਪਾਉਂਦੇ? ਇਹ ਜਿਹੜੀਆਂ ਕਾਹਲੀਆਂ ਨਾ ਸਾਨੂੰ, ਇਹ ਕਾਹਲੀਆਂ ਸਾਨੂੰ ਘਰਾਂ ਦੇ ਵਿੱਚੋਂ ਉਠਾਉਂਦੀਆਂ, ਘਰਾਂ ਦੇ ਵਿੱਚੋਂ ਉਠਾ ਕੇ ਸਾਨੂੰ ਕਚਹਿਰੀਆਂ ਤੀਕਰ ਲੈ ਕੇ ਜਾਂਦੀਆਂ।
ਹੂੰ ਜੀ। ਜੋਗੀ ਜੀ, ਹੁਣ ਹਾਲ ਹੀ ਦੇ ਵਿੱਚ ਇੱਕ ਮਾਮਲਾ ਵੀ ਸਾਹਮਣੇ ਆਇਆ, ਸਬਰ ਦੀ ਤੁਸੀਂ ਗੱਲ ਕੀਤੀ ਹੈ। ਹੁਣ ਇੱਕ ਛੋਟੇ ਭਰਾ ਨੇ ਆਪਣੇ ਹੀ ਵੱਡੇ ਭਰਾ ਦਾ ਕਤਲ ਕਰ ਦਿੱਤਾ।
ਜੀ।
ਪੰਜਾਬ ਦੇ ਗੜਦੀਵਾਲਾ ਤੋਂ ਇਹ ਮਾਮਲਾ ਜਿਹੜਾ ਉਹ ਸਾਹਮਣੇ ਆਇਆ, ਜਿੱਥੇ ਮਾਮੂਲੀ ਬਹਿਸਬਾਜ਼ੀ ਹੋਈ, ਰਾਤ ਨੂੰ ਉਸਨੇ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਗਲਾ ਵੱਢ ਦਿੱਤਾ ਤੇ ਫਿਰ ਬਾਅਦ ਦੇ ਵਿੱਚ ਆਪਣੇ ਗਲਤੀ ਨੂੰ ਲੁਕਾਉਣ ਵਾਸਤੇ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਮੈਂ ਕਤਲ ਕਰ ਦਿੱਤਾ, ਤੇ ਫਿਰ ਸਰਪੰਚ ਨੂੰ ਪਿੰਡ ਦੇ ਨੂੰ ਫੋਨ ਕਰਕੇ ਆਖਦਾ ਕਿ ਬਈ ਆ ਜਾਓ, ਸਾਡੇ ਘਰੇ ਹਮਲਾ ਹੋ ਗਿਆ ਤੇ ਮੇਰੇ ਵੱਡੇ ਭਰਾ ਨੂੰ ਕੋਈ ਗਲਾ ਵੱਢ ਕੇ ਮਾਰ ਗਿਆ।
ਹੂੰ
ਬੱਤੀਆਂ ਜਿਹੜੀਆਂ ਸੀਗੀਆਂ ਉਹ ਬੁਝੀਆਂ ਹੋਈਆਂ ਸੀ, ਘਰ ਦੇ ਵਿੱਚ ਇੱਕ ਬਜ਼ੁਰਗ ਦਾਦੀ ਸੀ, ਨਾ ਤਾਂ ਮਾਪੇ ਨੇ ਉਹਨਾਂ ਦੋਵੇਂ ਮੁੰਡਿਆਂ ਦੇ, ਦੋਵੇਂ ਮੁੰਡੇ ਹੀ ਸੀਗੇ, ਦਾਦੀ ਦੀ ਬੁਢਾਪੇ ਦਾ ਸਹਾਰਾ ਸੀਗੇ, ਹਨਾ।
ਹੂੰ ਹੂੰ
ਜਿਵੇਂ ਪੁਲਿਸ ਘਰ ਪਹੁੰਚਦੀ ਹੈ, ਪੁਲਿਸ ਨੂੰ ਤਾਂ ਦੇਖ ਕੇ ਹੀ ਪਤਾ ਲੱਗ ਜਾਂਦਾ ਕਿ ਇਹ ਕਤਲ ਹੋਇਆ ਹੈ, ਕਿਸ ਤਰੀਕੇ ਹੋਇਆ ਤੇ ਕਿਸ ਨੇ ਕੀਤਾ, ਕਿਉਂਕਿ ਜਦੋਂ ਗੱਲਬਾਤ ਕੀਤੀ ਨਾ ਪੁਲਿਸ ਨੇ ਛੋਟੇ ਭਰਾ ਦੇ ਨਾਲ ਕਿ ਕੀ ਗੱਲ ਹੋਈ ਸੀ, ਉਹਦੇ ਬਿਆਨ ਹੀ ਨਹੀਂ ਸੀ ਰਲਦੇ।
ਜੀ। ਹੂੰ ਹੂੰ
ਫਿਰ ਪੁਲਿਸ ਨੂੰ ਪਤਾ ਲੱਗ ਗਿਆ, ਸਖਤੀ ਦੇ ਨਾਲ ਜਦੋਂ ਪੁੱਛਗਿੱਛ ਕੀਤੀ ਤਾਂ ਪਤਾ ਲੱਗਿਆ ਕਿ ਛੋਟੇ ਭਰਾ ਨੇ ਹੀ ਆਪਣੇ ਵੱਡੇ ਭਰਾ ਦਾ ਕਤਲ ਕੀਤਾ। ਤੇ ਗੱਲ ਕੀ ਹੋਈ ਸੀ? ਸਿਰਫ ਮਾਮੂਲੀ ਬਹਿਸ ਹੋਈ ਸੀ, ਮਾਮੂਲੀ ਝਗੜਾ ਹੋਇਆ ਤੇ ਉਸਨੇ ਗਲਾ ਵੱਢ ਦਿੱਤਾ।
ਦੇਖੋ, ਇਹ ਜਿਹੜੀਆਂ ਸਾਡੇ ਘਰਾਂ ਦੇ ਵਿੱਚ ਗੱਲਾਂ ਹੋ ਰਹੀਆਂ, ਪੁੱਤ ਮਾਂ ਨੂੰ ਮਾਰ ਜਾਂਦਾ, ਪਿਓ ਪੁੱਤ ਦੇ ਸਿਰ ਦੇ ਵਿੱਚ ਕਹੀ ਮਾਰ ਦਿੰਦਾ, ਭਰਾ ਨੇ ਭਰਾ ਦਾ ਗਲਾ ਵੱਢ ਦਿੱਤਾ, ਭੈਣ ਨੂੰ ਫੜ ਕੇ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਦਿੱਤਾ।
ਹੂੰ ਹੂੰ।
ਗੱਲਾਂ ਬਾਅਦ 'ਚ ਕੀ ਨਿਕਲਦੀਆਂ? ਇਹਨੇ ਮੈਨੂੰ ਟੀਵੀ ਦਾ ਰਿਮੋਟ ਨਹੀਂ ਦਿੱਤਾ, ਇਹਨੇ ਮੇਰਾ ਮੋਬਾਈਲ ਚੱਕ ਲਿਆ, ਇਹਨੇ ਮੈਨੂੰ ਫੋਨ ਨਹੀਂ ਕਰਨ ਦਿੱਤਾ, ਇਹਨੇ ਮੈਨੂੰ ਖਾਣਾ ਨਹੀਂ ਦਿੱਤਾ, ਇਹਨੇ ਮੈਨੂੰ ਆਹ ਨਹੀਂ ਕੀਤਾ, ਮੈਨੂੰ ਇਹਨੇ ਪੈਸੇ ਨਹੀਂ ਦਿੱਤੇ।
ਹੂੰ।
ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਅਸੀਂ ਲੋਕ ਕਤਲਾਂ ਤੀਕਰ ਪਹੁੰਚ ਜਾਂਦੇ ਹਾਂ। ਹੁਣ ਇਹਦੇ ਪਿੱਛੇ ਕਾਰਨ ਵੀ ਲੱਭਣੇ ਪੈਣਗੇ ਵੀ ਆਖਰ ਕਾਰਨ ਕੀ ਹੈ।
ਹੂੰ।
ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਣੀ ਚਾਹੁੰਦਾ ਆਪਣੀ। ਮੈਂ 9ਵੀਂ ਕਲਾਸ ਦੇ ਵਿੱਚ ਸੀ। ਸਕੂਲ ਮੇਰਾ ਮੇਰੇ ਘਰ ਤੋਂ ਕੋਈ 2 ਕਿਲੋਮੀਟਰ ਬਣਦਾ ਸੀਗਾ, ਜਿੱਥੇ ਤੁਰ ਕੇ ਜਾਣਾ, ਤੁਰ ਕੇ ਵਾਪਸ ਆਉਣਾ। ਮੇਰੇ ਨਾਲ ਦੇ ਮੇਰੇ ਆੜੀ, ਮੇਰੇ ਹਾਣੀ, ਉਹ ਸਾਈਕਲਾਂ ਤੇ ਜਾਂਦੇ ਹੁੰਦੇ ਸੀਗੇ।
ਹੂੰ।
ਇਹ ਨਹੀਂ ਸੀ ਕਿ ਸਾਡਾ ਬਾਪ ਸਮਰੱਥ ਨਹੀਂ ਸੀ, ਉਹ ਲੈ ਕੇ ਦੇ ਸਕਦਾ ਸੀ, ਪਰ ਉਹਨੇ ਮੈਨੂੰ ਸਾਈਕਲ ਲੈ ਕੇ ਨਹੀਂ ਸੀ ਦਿੱਤਾ। ਇੱਕ ਦਿਨ ਇੱਦਾਂ ਹੀ ਮੇਰਾ ਬਾਪ ਤੇ ਮੇਰੇ ਤਾਇਆ ਜੀ ਬੈਠੇ ਆ, ਮੈਂ ਗੱਲ ਕੀਤੀ, ਮੈਂ ਕਿਹਾ ਵੀ ਮੈਨੂੰ ਸਾਈਕਲ ਚਾਹੀਦਾ। ਇਸ ਤੋਂ ਪਹਿਲਾਂ ਕਿ ਮੇਰਾ ਬਾਪ ਮੈਨੂੰ ਜਵਾਬ ਦਿੰਦਾ, ਮੇਰਾ ਤਾਇਆ ਬੋਲ ਪਿਆ, ਕਹਿੰਦਾ ਜਾ ਉਹ ਦਰਬਾਰਾ ਸਿੰਘ ਦੀ ਹਵੇਲੀ, ਉੱਥੇ ਸਾਈਕਲ ਖੜ੍ਹਾ, ਜਾ ਚੱਕ ਲਿਆ। ਮੈਂ ਖੰਭ ਲਗਾ ਲਿਆ ਆਪਣੇ ਪੈਰਾਂ ਨੂੰ, ਮੈਂ ਦੌੜਾ ਗਿਆ ਵੀ ਸਾਈਕਲ ਚੱਕ ਕੇ ਲਿਆਵਾਂ। ਜਦ ਮੈਂ ਜਾ ਕੇ ਦੇਖਿਆ ਤਾਂ ਤੂੜੀ ਵਾਲੇ ਕਮਰੇ ਦੇ ਵਿੱਚ ਇੱਕ ਪੁਰਾਣਾ ਜਿਹਾ ਸਾਈਕਲ, ਖੱਸਰ ਖਾਧਾ ਜਿਹਾ, ਜੰਗ ਲੱਗੀ ਹੋਈ, ਬੁਰਾ ਹਾਲ, ਚੈਨ ਉਹਦੀ ਉਤਰੀ ਹੋਈ, ਉਹ ਹੈਂਡਲਾਂ ਦੇ ਉੱਪਰ ਉਹ ਵੀ ਨਹੀਂ ਹੁੰਦੇ ਗ੍ਰਿਪਾਂ ਜਿਹੀਆਂ ਜਿਹੜੀਆਂ, ਉਹ ਵੀ ਹੈ ਨਹੀਂ, ਨਾ ਪੈਡਲ ਹੈ ਨਾ ਹੈਂਡਲ ਚੰਗਾ ਉਹਦਾ, ਨਾ ਪੈਡਲ ਚੰਗੇ।
ਹੂੰ।
ਬੜਾ ਮੇਰਾ ਮਨ ਟੁੱਟਿਆ, ਮੈਂ ਉਹਨੂੰ ਘੜੀਸ ਕੇ ਲੈ ਤਾਂ ਆਂਦਾ ਘਰ ਨੂੰ।
ਹੂੰ।
ਤੇ ਮੈਂ ਕਿਹਾ ਤਾਇਆ ਆਹ ਸਾਈਕਲ ਆਹ ਤਾਂ ਕਬਾੜੀਆਂ ਨੇ ਵੀ ਨਹੀਂ ਲੈਣਾ। ਕਹਿੰਦਾ ਪਰ ਤੂੰ ਲੈਣਾ। ਮੈਂ ਹੁਣ ਕੀ ਬੋਲਾਂ, ਨਾ ਮੇਰਾ ਪਿਓ ਬੋਲੇ ਨਾ ਮੈਂ ਬੋਲਾਂ।
ਜੀ।
ਕਹਿੰਦਾ ਚੱਲ ਇਹਨੂੰ ਸਾਈਕਲਾਂ ਵਾਲੀ ਦੁਕਾਨ 'ਤੇ ਲੈ ਕੇ ਚੱਲ। ਉੱਥੇ ਉਹਨੂੰ ਕਿਹਾ ਕਿ ਇਹਨੂੰ ਬਈ ਤਿਆਰ ਕਰ ਦੇ, ਇਹਦਾ ਕਰ ਇਹਦੀ ਸਰਵਿਸ ਚੰਗੀ ਤਰ੍ਹਾਂ।
ਹੂੰ।
ਉਹਨੇ ਵੀ ਜੀ ਚੰਗਾ ਸਾਈਕਲ ਨੂੰ ਚਮਕਾ ਚਮਕੂ ਕੇ ਮੈਨੂੰ ਦੇਤਾ, ਚੱਲਣ ਲੱਗ ਪਿਆ। ਮੈਂ ਉਹਦੇ ਉੱਪਰ ਸਾਈਕਲ 'ਤੇ ਜਾਣ ਲੱਗ ਪਿਆ। ਫਿਰ ਆਉਂਦੀ ਹੈ ਵਾਰੀ 10ਵੀਂ ਕਲਾਸ ਦੀ। ਜਦੋਂ ਮੈਂ 10ਵੀਂ ਕਲਾਸ ਦੇ ਵਿੱਚ ਹੁੰਨਾ, ਇੱਕ ਸਾਲ ਬਾਅਦ ਮੈਨੂੰ ਇੱਕ ਸਾਈਕਲ ਉਹ ਮਿਲਦਾ ਕਿ ਜਿਹੜਾ ਕੰਪਨੀ ਵਾਲਿਆਂ ਨੇ ਨਵਾਂ ਲਾਂਚ ਕੀਤਾ ਸੀ।
ਹੂੰ।
ਜਿਹੜੇ ਅੱਜ ਕੱਲ੍ਹ ਸਾਈਕਲ ਬੜੇ ਪ੍ਰਚਲਿਤ ਆ, ਸਿੱਧੇ ਹੈਂਡਲ ਵਾਲਾ ਔਰ ਮੋਟੇ-ਮੋਟੇ ਟਾਇਰਾਂ ਵਾਲੇ।
ਹੂੰ।
ਉਹਨਾਂ ਸਮੇਂ ਦੇ ਵਿੱਚ ਮੋਟੇ ਟਾਇਰਾਂ ਵਾਲਾ ਉਹ ਸਾਈਕਲ ਲਾਂਚ ਹੀ ਹੋਇਆ ਸੀਗਾ। ਜਦੋਂ ਮੈਂ ਉਹ ਰਾਮਾ ਮੰਡੀ ਤੋਂ ਅੱਗੇ ਨਿਕਲ ਕੇ ਛਾਉਣੀ ਦੇ ਵਿੱਚੋਂ ਉਹ ਸਾਈਕਲ ਲੈ ਕੇ ਆ ਰਿਹਾ ਸੀ, ਤਾਂ ਮੈਂ ਸੋਚ ਰਿਹਾ ਸੀ ਕਿ ਯਾਰ ਅੱਜ ਮੇਰੇ ਬਾਪ ਨੇ ਮੈਨੂੰ ਬਹੁਤ ਚੰਗੀ ਚੀਜ਼ ਲੈ ਕੇ ਦਿੱਤੀ।
ਹੂੰ।
ਉਸ ਸਾਈਕਲ ਨੂੰ ਮੈਂ ਸਟੈਂਡ 'ਤੇ ਖੜ੍ਹਾ ਕਰਕੇ ਸਕੂਲ ਦੇ ਵਿੱਚ ਹਰ ਪੀਰੀਅਡ ਦੇ ਬਾਅਦ ਦੇਖਣ ਜਾਂਦਾ ਸੀ ਕਿਤੇ ਸਿੱਟਿਆ ਤਾਂ ਨਹੀਂ ਕਿਸੇ ਨੇ।
<laughs> ਜੀ।
ਠੀਕ, ਮੇਰੇ ਵਿੱਚ ਉਹਨਾਂ ਨੇ ਇੱਕ ਸਬਰ ਭਰਿਆ।
ਹੂੰ।
ਸਾਲ ਭਰ ਮੈਨੂੰ ਉਹ ਲਟਕਾਈ ਰੱਖਿਆ ਕਿ ਨਹੀਂ ਲੈ ਕੇ ਦੇਣਾ ਇਹਨੂੰ ਸਾਈਕਲ। ਅੱਜ ਅਸੀਂ ਆਪਣੇ ਨਿਆਣਿਆਂ ਦੇ ਵਿੱਚ ਇਸ ਸਬਰ ਦਾ ਟੀਕਾ ਲਾਉਣ ਦੀ ਕੋਸ਼ਿਸ਼ ਕਰਦੇ ਹਾਂ?
ਹੂੰ, ਬਿਲਕੁਲ ਵੀ ਨਹੀਂ।
ਅੱਜ ਨਿਆਣਾ ਜੇ ਰਾਤ ਨੂੰ ਕੋਈ ਚੀਜ਼ ਮੰਗਦਾ ਤਾਂ ਸਵੇਰੇ ਮਾਂ-ਬਾਪ ਉਹਦੇ ਬੈੱਡ ਦੇ ਸਿਰਹਾਣੇ ਲੈ ਕੇ ਖੜ੍ਹੇ ਹੁੰਦੇ ਕਿ ਆਹ ਲੈ।
ਹੂੰ।
ਅੱਜ ਜੇਕਰ ਬੱਚਾ ਨਿੱਕੀ ਜਿਹੀ ਚੀਜ਼ ਦੇ ਵਾਸਤੇ ਰੋਂਦਾ ਤਾਂ ਉਹਨੂੰ ਕਹਿੰਦੇ ਕਿ ਤੂੰ ਰੋ ਨਾ, ਤੇਰੀ ਹਰ ਇੱਕ ਡਿਮਾਂਡ ਅਸੀਂ ਪੂਰੀ ਕਰਾਂਗੇ।
ਹੂੰ।
ਕਿਉਂ? ਟੱਬਰ ਛੋਟੇ ਛੋਟੇ ਹੋ ਗਏ।
ਜੀ।
ਅਸੀਂ ਕਹਿੰਦੇ ਕਿ ਇੱਕ ਬੱਚਾ ਬਸ, ਹੋਰ ਦੂਸਰਾ ਜੀ ਹੋਣਾ ਨਹੀਂ ਚਾਹੀਦਾ।
ਹੂੰ।
ਇੱਕ ਬੱਚਾ ਜਿਹੜਾ ਫਿਰ ਤੁਹਾਡਾ ਪਿਓ ਹੁੰਦਾ।
ਜੀ।
ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਦੇ 8-8 9-9 ਨਿਆਣੇ ਹੁੰਦੇ ਸੀ ਔਰ ਸਾਰੇ ਹੀ ਸਾਂਭਦੇ ਹੁੰਦੇ ਸੀਗੇ, ਸਾਰੇ ਹੀ ਚੰਗੇ ਹੁੰਦੇ ਸੀਗੇ।
ਜੀ ਬਿਲਕੁਲ। ਹੂੰ। ਜੀ।
ਇੱਕ ਅੱਧਾ ਵਿੱਚੋਂ ਕਿਤੇ ਕਣਕ ਦੇ ਵਿੱਚੋਂ ਕਾਂਗਿਆਰੀ ਹੁੰਦੀ ਆ।
<chuckles> ਜੀ।
ਤੇ ਪਰ ਉਹਨਾਂ ਸਮੇਂ ਦੇ ਵਿੱਚ ਲੋਕ ਤੰਗ ਨਹੀਂ ਸੀਗੇ।
ਤੰਗ ਨਹੀਂ ਸੀ।
ਅੱਜ ਟੱਬਰ ਛੋਟੇ ਛੋਟੇ ਆ, ਮੀਆਂ ਬੀਵੀ ਕੰਮ ਕਰਦੇ ਆ, ਇੱਕ ਬੱਚਾ ਸਰਦਾ ਫਿਰ ਵੀ ਨਹੀਂ।
ਹੂੰ।
ਅੱਗ ਕਿੱਥੇ ਲੱਗ ਗਈ?
ਸਰਦਾ ਫੇਰ ਵੀ ਨਹੀਂ। ਜੀ ਬਿਲਕੁਲ।
ਅੱਜ ਫਿਰ ਵੀ ਨਹੀਂ ਲੋੜਾਂ ਪੂਰੀਆਂ ਹੁੰਦੀਆਂ।
ਹੂੰ।
ਹੁਣ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਬਾਪ ਨੇ ਇੰਨੀਆਂ ਚੀਜ਼ਾਂ ਦੇ ਵਿੱਚ ਸਾਨੂੰ ਸੰਭਾਲਿਆ, ਇੰਨੀਆਂ ਕਰਕੇ ਭਾਵੇਂ ਥੋੜ੍ਹੀਆਂ ਤਨਖਾਹਾਂ ਹੁੰਦੀਆਂ ਸੀ, ਸਾਨੂੰ ਪਾਲਿਆ, ਪਲੋਸਿਆ, ਵਿਆਹਿਆ, ਕੰਮਾਂ ਕਾਰਾਂ ਦੇ ਵਿੱਚ ਪਾਤਾ।
ਹੂੰ। ਹੂੰ।
ਹੁਣ ਜਿਹੜੇ ਅੱਜ ਦੇ ਮਾਂ-ਬਾਪ ਆ, ਦੋਨੋਂ ਮੀਆਂ ਬੀਬੀ ਜਿਹੜੇ ਕੰਮ ਕਰਦੇ, ਪਰ ਫਿਰ ਵੀ ਆਪਣੇ ਬੱਚੇ ਦੀਆਂ ਇੱਕ ਡਿਮਾਂਡਾਂ ਪੂਰੀਆਂ ਕਰਦੇ ਕਰਦੇ ਬੱਚੇ ਦੇ ਮਨ ਦੇ ਵਿੱਚ ਬੜਾ ਫਿਰ ਲਾਲਚ ਆ ਜਾਂਦਾ ਕਿ ਮੈਂ ਜੇ ਰਾਤ ਨੂੰ ਕਹੂੰਗਾ ਮੈਨੂੰ ਸਵੇਰੇ ਮਿਲ ਜਾਣਾ।
ਮਿਲ ਜਾਣਾ।
ਉਹਦੇ ਵਿੱਚ ਸਬਰ ਖਤਮ ਹੋ ਗਿਆ, ਉਹਦੇ ਵਿੱਚ ਇੰਤਜ਼ਾਰ ਨਹੀਂ ਰਹਿੰਦਾ।
ਸਬਰ ਖਤਮ ਹੋ ਗਿਆ। ਹੂੰ।
ਉਹ ਜਿਹੜੀ ਚੀਜ਼ ਕਹਿੰਦਾ ਮੈਨੂੰ ਅਭੀ ਤੋਂ ਤਭੀ ਹੁਣੇ ਮਿਲਣੀ ਚਾਹੀਦੀ, ਉਹ ਫਿਰ ਘਰ ਦੇ ਭਾਂਡੇ ਭੰਨਦਾ, ਘਰ ਦੇ ਭਾਂਡੇ ਭੰਨਦਾ, ਬਾਹਰ ਨੂੰ ਦੌੜ ਜਾਂਦਾ।
ਹੂੰ। ਹੂੰ।
ਤੇ ਜਦੋਂ ਬਾਹਰ ਨੂੰ ਦੌੜ ਜਾਂਦਾ, ਮਾਂ-ਬਾਪ ਉਹਦੇ ਮਗਰ ਦੌੜਦੇ।
ਹੂੰ।
ਸਾਡੇ ਵੇਲਿਆਂ ਦੇ ਵਿੱਚ ਜੇਕਰ ਕਿਤੇ ਅਸੀਂ ਕਹਿੰਦੇ ਹੁੰਦੇ ਸੀ ਨਾ ਕਿ ਅਸੀਂ ਮਰ ਜਾਣਾ, ਤਾਂ ਬੁੜਾ ਜੁੱਤੀ ਲਾਹ ਲੈਂਦਾ ਹੁੰਦਾ ਸੀ ਕਿ ਆ ਜਾ ਤੈਨੂੰ ਮੈਂ ਮਾਰਦਾ ਪਹਿਲਾਂ, ਚੱਲ ਤੈਨੂੰ ਗੱਡੀ ਥੱਲੇ ਮੈਂ ਦੇ ਕੇ ਆਉਣਾ।
ਜੀ। ਹੂੰ। ਹੂੰ।
ਤੇ ਅੱਜ ਦੇ ਨਿਆਣਿਆਂ ਦੇ ਮੂੰਹੋਂ ਇਹ ਲਫ਼ਜ਼ ਨਿਕਲਿਆ ਨਾ ਕਿ ਮੈਂ ਮਰ ਜਾਣਾ, ਮਾਪਿਆਂ ਦਾ ਅੱਧਾ ਮਰਨ ਹੋ ਜਾਂਦਾ।
ਬਿਲਕੁਲ।
ਇਹ ਕ੍ਰੋਧ ਕਿੱਥੋਂ ਆ ਗਿਆ?
ਹੂੰ।
ਇਹ ਸਾਡੇ ਵਿੱਚ ਸਬਰ ਕਿਉਂ ਨਹੀਂ ਰਿਹਾ? ਸਾਡੇ ਬੱਚੇ ਇਸ ਤਰ੍ਹਾਂ ਦੇ ਭਟਕ ਕਿਉਂ ਗਏ?
ਹੂੰ।
ਅਸੀਂ ਟੁੱਟੇ ਹੋਏ ਹਾਂ, ਅਸੀਂ ਤਿੜਕੇ ਹੋਏ ਹਾਂ। ਸਾਡੇ ਘਰਾਂ ਦੇ ਵਿੱਚ ਬਹੁਤ ਸਾਰੇ ਘਰ ਬਣ ਗਏ ਆ।
ਹੂੰ। ਪਰਿਵਾਰ ਟੁੱਟ ਗਏ ਨੇ।
ਪਹਿਲਾਂ ਬਹੁਤ ਸਾਰੇ ਲੋਕਾਂ ਦਾ ਇੱਕ ਘਰ ਹੁੰਦਾ ਸੀ, ਅੱਜ ਇੱਕੋ ਘਰ ਦੇ ਵਿੱਚ ਬਹੁਤ ਸਾਰੇ ਲੋਕ ਰਹਿੰਦੇ ਆ।
ਹੂੰ। ਹੂੰ।
ਅਸੀਂ ਲੋਕ ਜਿਹੜੇ ਆ ਨਿਖੜੇ ਹੋਏ ਆ, ਟੁੱਟੇ ਹੋਏ, ਸੰਤਰਾ ਆ, ਉੱਪਰੋਂ ਇੱਕ ਅੰਦਰੋਂ ਫਾੜੀਆਂ ਫਾੜੀਆਂ।
ਹੂੰ। ਅੰਦਰੋਂ ਫਾੜੀਆਂ ਨੇ।
ਹਰ ਇੱਕ ਕਮਰੇ ਦੇ ਵਿੱਚ ਇੱਕ ਨਵਾਂ ਘਰ ਵਸਿਆ ਹੋਇਆ, ਹਰ ਇੱਕ ਦੇ ਕੋਲ ਆਪਣਾ ਮੋਬਾਈਲ ਆ।
ਜੀ। ਹੂੰ।
ਤੇ ਜੇਕਰ ਮੋਬਾਈਲ ਤੇ ਲੱਗਾ ਹੋਇਆ ਉਹ ਉਹਦੇ ਵੱਲੋਂ ਪੇ ਆਵੇ ਤੇ ਚਾਹੇ ਨਾ ਆਵੇ, ਤੇ ਬੱਚੇ ਨੂੰ ਕੀ ਪਤਾ ਮੇਰਾ ਪਿਓ ਕੌਣ ਆ।
ਹੂੰ। ਬਿਲਕੁਲ।
ਮੁੜ ਕੇ ਆਪਣੇ ਐਲਬਮ ਦੇ ਵਿੱਚ ਪੁੱਛਣਾ ਯਾਰ ਆਪਣੀ ਮਾਂ ਨੂੰ, ਮੰਮੀ ਆਹ ਬੰਦਾ ਕੌਣ ਆ, ਹਨਾ।
ਆਹ ਬੰਦਾ ਕੌਣ ਆ? ਬਿਲਕੁਲ।
ਇਸ ਕਰਕੇ ਸਾਨੂੰ ਬੱਚਿਆਂ ਦੇ ਵਿੱਚ ਬੈਠਣ ਦੇ ਲਈ ਸਮਾਂ ਚਾਹੀਦਾ। ਬੱਚਿਆਂ ਨੂੰ ਸਮਝਾਓ, ਬੱਚਿਆਂ ਨੂੰ ਸਬਰ ਸੰਤੋਖ ਸਿਖਾਓ।
ਹੂੰ।
ਇਹ ਪਾਠ ਜਿਹੜਾ ਘਰਦਿਆਂ ਨੇ ਪੜ੍ਹਾਉਣਾ, ਟੀਚਰਾਂ ਨੇ ਨਹੀਂ।
ਹੂੰ। ਬਿਲਕੁਲ। ਟੀਚਰਾਂ ਨੇ ਨਹੀਂ, ਬਿਲਕੁਲ।
ਉਹਨਾਂ ਨੇ ਪਾਠਕ੍ਰਮ ਦੀਆਂ ਕਿਤਾਬਾਂ ਤੁਹਾਨੂੰ ਪੜ੍ਹਾਉਣੀਆਂ, ਰਟਾਉਣੀਆਂ, ਰੱਟਾ ਲਾਉਣਾ ਤੁਹਾਨੂੰ।
ਹੂੰ।
ਤੇ ਤੁਸੀਂ ਜਿਹੜਾ ਉਹਨਾਂ ਨੂੰ ਘਰ ਦੇ ਵਿੱਚ ਜੋ ਸਬਕ ਦੇਣਾ ਉਹ ਤੁਸੀਂ ਹੀ ਦੇਣਾ। ਜੇਕਰ ਚੰਗਾ ਸਬਕ ਦੇ ਲਓਗੇ ਤਾਂ ਚੰਗੇ ਰਹਿ ਜਾਓਗੇ, ਨਹੀਂ ਤਾਂ ਤੁਹਾਡੇ ਨਿਆਣੇ ਕਿਤੇ ਨਸ਼ੇੜੀਆਂ ਨਾਲ ਵੀ ਰਲ ਸਕਦੇ, ਚੋਰਾਂ ਨਾਲ ਵੀ ਰਲ ਸਕਦੇ ਆ, ਚੇਨ ਸਨੇਚਰਾਂ ਨਾਲ ਵੀ ਰਲ ਸਕਦੇ ਆ, ਕਿਸੇ ਹੋਰ ਮਾੜੇ ਕਰਮ ਕਰਨ ਵਾਲਿਆਂ ਨਾਲ ਵੀ ਰਲ ਸਕਦੇ ਆ।
ਹੂੰ। ਹੂੰ। ਜੀ।
ਉਹਨਾਂ ਨੂੰ ਤੁਸੀਂ ਆਪਣੇ ਨਾਲ ਰਲਾ ਕੇ ਰੱਖੋ, ਉਹਨਾਂ ਦੇ ਵਿੱਚ ਕੋਈ ਗੈਪ ਨਾ ਪੈਣ ਦਿਓ।
ਹੂੰ
ਜੇ ਮਾਂ ਤੇ ਧੀ ਆ, ਉਹ ਸਹੇਲੀਆਂ ਬਣਨ, ਜੇਕਰ ਪਿਓ ਤੇ ਪੁੱਤ ਆ, ਉਹ ਯਾਰ ਦੋਸਤ ਬਣਨ, ਕਿਉਂਕਿ ਜੇਕਰ ਦੋਨਾਂ ਦੇ ਵਿਚਕਾਰ ਗੈਪ ਰਹੂਗਾ, ਗੈਪ ਦੇ ਵਿੱਚ ਕੋਈ ਤੀਸਰਾ ਆ ਗਿਆ ਨਾ, ਉਹ ਚੰਗਾ ਵੀ ਹੋ ਸਕਦਾ ਹੈ, ਉਹ ਮਾੜਾ ਵੀ ਹੋ ਸਕਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਜੇ ਤਾਂ ਚੰਗਾ ਆ ਗਿਆ ਤਾਂ ਚੰਗੀ ਗੱਲ ਆ, ਜੇ ਮਾੜਾ ਆ ਗਿਆ ਤੇ ਜੇਕਰ ਤੁਹਾਡੇ ਬੱਚੇ ਹੀ ਇੱਕ ਆ, ਇੱਕ ਵੀ ਮਾੜਾ ਨਿਕਲਿਆ, ਫਿਰ ਕਿੱਥੇ ਜਾ ਕੇ ਮੱਥੇ ਰਗੜੂਗੇ?
ਹੂੰ ਹੂੰ ਉਹੀ ਤਾਂ ਗੱਲ ਹੈ ਜੋਗੀ ਜੀ, ਹੁਣ ਪਰਿਵਾਰ ਛੋਟੇ ਹੋ ਗਏ, ਜਿਵੇਂ ਤੁਸੀਂ ਕਿਹਾ ਕਿ ਇੱਕ ਨਿਆਣਾ ਕਰ ਲੈਂਦੇ ਨੇ ਤੇ ਬਾਅਦ ਦੇ ਵਿੱਚ ਕਹਿੰਦੇ ਨੇ ਕਿ ਦੂਜਾ ਹੋਵੇ ਨਾ। ਆ ਜਿਹੜੀ ਸਥਿਤੀ ਹੈ ਅੱਜ ਦੀ ਬਣ ਚੁੱਕੀ ਹੈ, ਹਰ ਕੋਈ ਇਹ ਚਾਹੁੰਦਾ ਕਿ ਸਾਡੇ ਖਰਚੇ ਨਹੀਂ ਪੂਰੇ ਹੁੰਦੇ, ਦੋਵੇਂ ਕਮਾਉਂਦੇ ਆ ਫਿਰ ਵੀ ਖਰਚੇ ਨਹੀਂ ਪੂਰੇ ਹੁੰਦੇ।
ਜੀ
ਹੁਣ ਇੱਕ ਬੱਚਾ ਆ, ਜੇ ਤੁਸੀਂ ਉਹਨੂੰ ਵੀ ਸਮਾਂ ਨਹੀਂ ਦਿਓਗੇ ਤਾਂ ਉਹਦੇ ਨਾਲ ਗੱਲਾਂ ਬਾਤਾਂ ਨਹੀਂ ਕਰੋਗੇ, ਉਹਦੇ ਨਾਲ ਕੋਈ ਗੱਲ ਸ਼ੇਅਰ ਨਹੀਂ ਕਰੋਗੇ, ਆਪਣੀ ਸਾਂਝੀ ਨਹੀਂ ਕਰੋਗੇ, ਜਾਂ ਬੱਚਾ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਨ ਤੋਂ ਡਰੇਗਾ, ਤਾਂ ਫਿਰ ਉਹਨੇ ਤਾਂ ਕੋਈ ਨਾ ਕੋਈ ਆਪਣਾ ਹਾਣੀ ਲੱਭਣਾ ਆ ਨਾ ਬਾਹਰ ਕਿ ਮੇਰੀ ਵੀ ਕੋਈ ਗੱਲ ਸੁਣੇ, ਕਿਉਂਕਿ ਹਰੇਕ ਨੂੰ ਹੁੰਦਾ ਕਿ ਅਸੀਂ ਜਦੋਂ ਵੀ ਦੁਖੀ ਆ ਜਾਂ ਕੁਝ ਵੀ ਸਾਡੇ ਨਾਲ ਹੋ ਰਿਹਾ ਆ, ਉਹਨੂੰ ਅੰਦਰੋਂ ਇੱਕ ਉਤਸ਼ਾਹ ਹੁੰਦਾ ਕਿ ਅਸੀਂ ਆਪਣੀ ਗੱਲ ਕਿਸੇ ਦੇ ਨਾਲ ਜ਼ਰੂਰ ਕਰੀਏ।
ਜੀ
ਤਾਂ ਉਹ ਬੱਚਾ ਜਿਹੜਾ ਹੈ ਉਹ ਬਾਹਰ ਕਿਸੇ ਗਲਤ ਨੂੰ ਵੀ ਮਿਲ ਸਕਦਾ ਹੈ, ਕਿਸੇ ਚੰਗੇ ਨੂੰ ਵੀ ਮਿਲ ਸਕਦਾ, ਕੋਈ ਉਸਨੂੰ ਚੰਗਾ ਵੀ ਸਮਝਾ ਸਕਦਾ, ਕੋਈ ਉਸਨੂੰ ਮਾੜਾ ਵੀ ਸਮਝਾ ਸਕਦਾ।
ਜੀ
ਦੂਜੀ ਗੱਲ, ਇੱਥੇ ਬੱਚਿਆਂ ਨੂੰ ਜਦੋਂ ਅਸੀਂ ਸਮਾਨ ਜਿਹੜਾ ਆ, ਕੋਈ ਵੀ ਚੀਜ਼ ਉਹ ਮੰਗਦਾ ਹੈ, ਉਸਨੂੰ ਸਮੇਂ ਤੋਂ ਪਹਿਲਾਂ ਦੇ ਦਿੰਦੇ ਆ, ਭਾਵੇਂ ਮੋਬਾਈਲ ਫੋਨ ਹੋਵੇ, ਭਾਵੇਂ ਕੋਈ ਖਿਡੌਣਾ ਕਿਉਂ ਨਾ ਹੋਵੇ, ਮਹਿੰਗੇ ਤੋਂ ਮਹਿੰਗੀ ਚੀਜ਼ ਉਹ ਜਿਹੜੀ ਵੀ ਮੰਗਦਾ ਹੈ ਉਸਨੂੰ ਮਾਪਿਆਂ ਵੱਲੋਂ ਦੇ ਦਿੱਤੀ ਜਾਂਦੀ ਹੈ ਕਿ ਸਾਡਾ ਬੱਚਾ ਰੋਵੇ ਨਾ, ਉਹਨੂੰ ਬਿਲਕੁਲ ਵੀ ਰੋਣ ਨਹੀਂ ਦਿੱਤਾ ਜਾਂਦਾ, ਉਹਦਾ ਦੁੱਖ ਮਾਪੇ ਦੇਖ ਨਹੀਂ ਸਕਦੇ।
ਜੀ ਜੀ ਹੂੰ ਹੂੰ
ਪਰ ਜਦੋਂ ਬੱਚੇ ਨੂੰ ਸਮੇਂ ਤੋਂ ਪਹਿਲਾਂ ਉਹ ਚੀਜ਼ ਮਿਲ ਜਾਂਦੀ ਹੈ, ਸਮੇਂ ਤੋਂ ਪਹਿਲਾਂ ਉਸਨੂੰ ਮੋਬਾਈਲ ਫੋਨ ਮਿਲ ਜਾਂਦਾ ਹੈ, ਤਾਂ ਬੱਚਾ ਉਹਦੀ ਕਦਰ ਵੀ ਓਨੀ ਕੁ ਹੀ ਕਰਦਾ ਆ।
ਜੀ
ਬੱਚੇ ਨੂੰ ਉਸ ਸਮਾਨ ਦੀ ਜਾਂ ਉਸ ਚੀਜ਼ ਦੀ ਓਨੀ ਕੁ ਕਦਰ ਨਹੀਂ ਹੋਣੀ ਜਿੰਨੀ ਉਹਨੂੰ ਉਦੋਂ ਹੋਊਗੀ ਜਦੋਂ ਉਹਨੂੰ ਤਰਸਾ ਤਰਸਾ ਕੇ ਚੀਜ਼ ਜਿਹੜੀ ਹੈ ਉਹ ਦਿੱਤੀ ਜਾਵੇਗੀ। ਉਹਨੂੰ ਕਦਰ ਪਤਾ ਹੋਵੇ ਕਿ ਹਾਂ, ਇਹ ਚੀਜ਼ ਮੈਨੂੰ ਕਿਵੇਂ ਮਿਲੀ ਹੈ। ਜਿਵੇਂ ਤੁਸੀਂ ਇੱਕ ਕਹਾਣੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਨਾ ਕਿ ਮੈਨੂੰ ਸਾਈਕਲ ਜਿਹੜਾ ਉਹ ਸਾਲ ਬਾਅਦ ਮਿਲਿਆ ਤੇ ਤੁਸੀਂ ਉਹਨੂੰ ਬਾਹਰ ਦੇਖਣ ਜਾਂਦੇ ਸੀ ਕਿ ਕਿਸੇ ਨੇ ਉਹਨੂੰ ਸਿੱਟ ਤਾਂ ਨਹੀਂ ਦਿੱਤਾ।
ਜੀ ਜੀ ਹਾਂ, ਸਿੱਟ ਤਾਂ ਨਹੀਂ ਦਿੱਤਾ। ਹਾਂ ਹਾਂ
ਉਹ ਚੀਜ਼ ਹੁੰਦੀ ਹੈ ਕਿ ਕਦਰ ਜਿਹੜੀ ਆ ਨਾ ਉਹ ਅੰਦਰੋਂ ਹੀ ਆਉਂਦੀ ਹੈ।
ਜੀ,
ਜੇਕਰ ਤੁਹਾਨੂੰ ਸਮੇਂ ਤੋਂ ਪਹਿਲਾਂ ਸਭ ਕੁਝ ਮਿਲ ਜਾਂਦਾ ਹੈ ਨਾ, ਤੁਹਾਨੂੰ ਕਦੇ ਵੀ ਕਦਰ ਨਹੀਂ ਹੋਣੀ ਉਸ ਚੀਜ਼ ਦੀ।
ਬਿਲਕੁਲ ਇਹੀ ਚੀਜ਼ ਹੈ ਕਿ ਸਾਨੂੰ ਇਹ ਬੱਚਿਆਂ ਨੂੰ ਮਾਂ-ਬਾਪ ਨੂੰ ਸਿਖਾਉਣਾ ਪਏਗਾ।
ਜੀ।
ਬੱਚੇ ਮਾਂ-ਬਾਪ ਦੇ ਲਈ ਇੱਕ ਇਹ ਨਾ ਹੋਵੇ ਕਿ ਇੱਕ ਉਹ ਆਪਾਂ ਫਿਲਮਾਂ ਦੇਖਦੇ ਹੁੰਦੇ ਸੀ ਨਾ ਕਿ ਇੱਕ ਰਾਖਸ਼ ਦੀ ਜਾਨ ਇੱਕ ਤੋਤੇ ਦੇ ਵਿੱਚ ਆ, ਉਹ ਇੱਦਾਂ ਜਾਂ ਉੱਦਾਂ, ਉਹ ਤੋਤੇ ਦੀ ਤਾਂ ਲੱਤ ਮਰੋੜਦਾ, ਰਾਖਸ਼ ਦੀ ਲੱਤ ਮੁੜ ਜਾਂਦੀ ਹੈ।
ਹੂੰ <laughs> ਜੀ।
ਬੱਚੇ ਸਾਡੇ ਲਈ ਉਹ ਥੋੜ੍ਹਾ ਆ, ਉਹ ਤੋਤੇ ਨਹੀਂ ਹੈਗੇ ਕਿ ਜੇਕਰ ਉਹਨਾਂ ਦੀ ਕੋਈ ਲੱਤ ਮੁੜੂਗੀ ਤੇ ਸਾਡੀ ਜਾਨ ਨਿਕਲ ਜਾਣੀ।
ਹੂੰ ਜੀ।
ਬੱਚਿਆਂ ਨੂੰ ਸਟਰੋਂਗ ਬਣਾਓ, ਬੱਚਿਆਂ ਨੂੰ ਦੁਨੀਆਂਦਾਰੀ ਸਿਖਾਓ, ਬੱਚਿਆਂ ਨੂੰ ਜੀਣਾ ਸਿਖਾਓ, ਬੱਚਿਆਂ ਨੂੰ ਆਮ ਤੌਰ 'ਤੇ ਮਾਂ ਬਾਪ ਪਤਾ ਕੀ ਕਹਿੰਦੇ, ਅਸੀਂ ਕਮਾਉਣੇ ਕਿਹਦੇ ਵਾਸਤੇ
ਹੂੰ ਹੂੰ ਬੱਚਿਆਂ ਵਾਸਤੇ ਕਮਾਉਂਦੇ ਆ।
ਹਨ? ਠੀਕ ਹੈ ਯਾਰ, ਬੱਚਿਆਂ ਵਾਸਤੇ ਅਸੀਂ ਕਮਾਉਣੇ ਆ, ਕਮਾਓ, ਪਰ ਇਹ ਥੋੜ੍ਹਾ ਕਿ ਤੁਸੀਂ ਬੱਚਿਆਂ ਨੂੰ ਤੁਸੀਂ ਉਹ ਚੀਜ਼ ਬਣਾ ਦਿਓ ਕਿ ਜਿਹੜੀ ਉਹ ਬਣਨਾ ਨਹੀਂ ਚਾਹੀਦਾ।
ਹੂੰ ਬਿਲਕੁਲ।
ਬੱਚਿਆਂ ਦੇ ਵਾਸਤੇ ਤੁਸੀਂ ਕਮਾਉਂਦੇ ਹੋ, ਇਹ ਗੱਲ ਪੱਕੀ ਗੱਲ ਹੈ, ਹਰ ਇੱਕ ਮਾਂ ਬਾਪ ਕਮਾਉਂਦਾ ਹੈ, ਪਰ ਉਸ ਬੱਚੇ ਨੂੰ ਅਸਲ ਦੁਨੀਆ ਦੀ ਅਸਲ ਤਸਵੀਰ ਤਾਂ ਦਿਖਾਓ, ਉਹਨੂੰ ਪਤਾ ਤਾਂ ਲੱਗੇ ਹਕੀਕਤ ਹੈ ਕੀ ਹੈ।
ਹੂੰ ਹੂੰ ਹਕੀਕਤ ਹੈ ਕੀ।
ਤੇ ਜੇਕਰ ਤੁਸੀਂ ਇੱਦਾਂ ਨਹੀਂ ਕਰਦੇ, ਤੁਸੀਂ ਬੱਚਿਆਂ ਦੇ ਇੱਕ ਨਿੱਕੇ ਜਿਹੇ ਰੋਣ 'ਤੇ ਤੁਹਾਡਾ ਮਰਨ ਹੋ ਜਾਂਦਾ ਹੈ, ਤਾਂ ਸੱਚ ਜਾਣਿਓ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਜਿਹੜੇ ਇੰਨੇ ਕੁ ਨਾਜ਼ੁਕ ਬਣ ਜਾਣਗੇ, ਇੰਨੇ ਕੁ ਸੋਹਲ ਬਣ ਜਾਣਗੇ, ਇਹ ਬੱਚੇ ਸਮੇਂ ਦਾ ਇੱਕ ਛੋਟਾ ਜਿਹਾ ਥਪੇੜਾ ਵੀ ਸਹਿ ਨਹੀਂ ਸਕਣਗੇ। ਇਹਨਾਂ ਨੇ ਡੋਲ ਜਾਣਾ, ਥਿੜਕ ਜਾਣਾ, ਤੇ ਥਿੜਕਿਆ ਬੰਦਾ ਹੀ ਗਲਤ ਰਸਤੇ ਤੇ ਪੈਂਦਾ ਹੁੰਦਾ, ਤੇ ਗਲਤ ਰਸਤੇ ਤੇ ਪੈ ਕੇ ਉਹਨਾਂ ਕਹਿਣਾ ਰਾਤੋਂ ਰਾਤ ਮੈਂ ਸਟਾਰ ਬਣ ਜਾਵਾਂ, ਰਾਤੋਂ ਰਾਤ ਮੈਨੂੰ ਸਾਰਾ ਕੁਝ ਮਿਲ ਜਾਵੇ, ਰਾਤੋਂ ਰਾਤ ਪੈਸਾ ਆ ਜਾਵੇ, ਦੌਲਤ ਆ ਜਾਵੇ, ਬਸ ਮੈਨੂੰ ਕੁਝ ਕਰਨਾ ਨਾ ਪਵੇ।
ਹੂੰ।
ਇੱਥੇ ਹੀ ਸਾਰੀ ਜਿਹੜੀ ਜੜ੍ਹ ਆ ਨਾ ਫਸਾਦਾਂ ਦੀ, ਇੱਥੇ ਹੀ ਮਾੜੇ ਕਰਮਾਂ ਦੀ, ਇੱਥੇ ਹੀ ਨਸ਼ਿਆਂ ਦੀ, ਇੱਥੇ ਹੀ ਲੜਾਈਆਂ ਝਗੜਿਆਂ ਦੀ, ਇਹੀ ਜੜ੍ਹ ਆ।
ਆਹੀ ਜੜ੍ਹ ਹੈ। ਜੀ ਜੋਗੀ ਜੀ, ਹੁਣ ਤੁਸੀਂ ਦੇਖੋ ਕਿ ਤੁਸੀਂ ਕਿਹਾ ਕਿ ਬੱਚੇ ਬਹੁਤ ਜ਼ਿਆਦਾ ਨਾਜ਼ੁਕ ਬਣ ਚੁੱਕੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਸੋਹਲ ਜਾਂ ਨਾਜ਼ੁਕ ਬਣ ਜਾਣਗੇ। ਹੁਣ ਤੁਸੀਂ ਦੇਖੋ ਕਿ ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਏਸੀ ਨਹੀਂ ਸੀ ਹੁੰਦੇ, ਘਰ ਦੇ ਵਿੱਚ ਪੱਖੇ ਹੀ ਹੁੰਦੇ ਸੀਗੇ, ਛੱਤ ਵਾਲਾ ਪੱਖਾ ਵੀ ਕਿਸੇ ਕਿਸੇ ਦੇ ਘਰ ਲੱਗਾ ਹੁੰਦਾ ਸੀਗਾ, ਦੂਜੇ ਟੇਬਲ ਫੈਨ ਜਾਂ ਕੋਈ ਇਸ ਤਰੀਕੇ ਦਾ ਚੱਲਦਾ ਹੁੰਦਾ ਸੀਗਾ।
ਹੂੰ ਹੂੰ
ਤੇ ਜਦੋਂ ਬੱਤੀ ਚੱਲ ਜਾਣੀ, ਇਨਵੇਟਰ ਵੀ ਨਹੀਂ ਸੀ ਹੁੰਦੇ, ਨਾ ਜਨਰੇਟਰ ਹੁੰਦੇ ਸੀਗੇ।
ਹੂੰ ਹੂੰ
ਜਦੋਂ ਬੱਤੀ ਚੱਲ ਜਾਣੀ, ਲਾਈਟ ਚੱਲ ਜਾਣੀ, ਤਾਂ ਉਸ ਤੋਂ ਬਾਅਦ ਕੀ ਹੁੰਦਾ ਸੀ, ਗਲੀਆਂ ਦੇ ਵਿੱਚ ਮੰਜੇ ਡਾਹ ਲੈਣੇ, ਗਲੀਆਂ ਦੇ ਵਿੱਚ ਮੰਜੇ ਡਾਹ ਕੇ ਅਸੀਂ ਗੱਲਾਂ ਬਾਤਾਂ ਕਰਨੀਆਂ, ਬਹਿਣਾ, ਤੇ ਜਿਹੜੇ ਨਿਆਣੇ ਹੁੰਦੇ ਸੀ ਸਾਡੇ ਵਰਗੇ, ਉਹ ਅਸੀਂ ਖੇਡਦੇ ਰਹਿਣਾ, ਹੈ ਨਾ।
ਹੂੰ ਹੂੰ
ਤੇ ਉਹ ਸਮਾਂ ਜਿਹੜਾ ਸੀਗਾ ਨਾ, ਉਹ ਬਹੁਤ ਵਧੀਆ ਸਮਾਂ ਸੀ।
ਜੀ।
ਅੱਜ ਦੇ ਬੱਚੇ ਕੀ ਹੁੰਦਾ, ਘਰ ਦੇ ਵਿੱਚ ਏਸੀ, ਸਕੂਲਾਂ ਦੇ ਵਿੱਚ ਵੀ, ਕਲਾਸਰੂਮ ਦੇ ਵਿੱਚ ਵੀ ਏਸੀ, ਹੈ ਨਾ, ਹਰੇਕ ਥਾਂ 'ਤੇ ਉਹਨਾਂ ਨੂੰ ਏਸੀ ਚਾਹੀਦਾ।
ਹੂੰ
ਉਹ ਬਿਲਕੁਲ ਵੀ ਗਰਮੀ ਬਰਦਾਸ਼ਤ ਨਹੀਂ ਕਰ ਸਕਦੇ।
ਜੀ ਜੀ
ਅੱਜ ਕੋਈ ਵੀ ਗਰਮੀ ਬਰਦਾਸ਼ਤ ਨਹੀਂ ਕਰ ਸਕਦਾ ਕਿਉਂਕਿ ਸਾਨੂੰ ਗੰਦੀਆਂ ਆਦਤਾਂ ਪੈ ਚੁੱਕੀਆਂ ਨੇ, ਏਸੀ ਦੀਆਂ ਇੰਨੀ ਕੁ ਗੰਦੀਆਂ ਆਦਤਾਂ ਪੈ ਚੁੱਕੀਆਂ ਨੇ।
ਜੀ।
ਮਿੰਟ ਦੇ ਵਿੱਚ ਜੇਕਰ ਬੱਤੀ ਜਾਂਦੀ ਹੈ ਤਾਂ ਅਸੀਂ ਇਨਵੇਟਰ ਲਵਾਇਆ ਹੋਇਆ, ਇਨਵੇਟਰ ਤੋਂ ਬਾਅਦ ਜਨਰੇਟਰ ਲਵਾਇਆ ਹੋਇਆ ਹੈ।
ਹੂੰ
ਜੇ ਇਨਵੇਟਰ ਖਤਮ ਹੋ ਗਿਆ, ਸਾਰੀ ਰਾਤ ਜੇਕਰ ਬੱਤੀ ਨਾ ਆਈ, ਤਾਂ ਜਨਰੇਟਰ ਜਿਹੜਾ ਉਹ ਅਸੀਂ ਚਾਲੂ ਕਰ ਲੈਣਾ ਕਿ ਹਾਂ ਬਈ ਅਸੀਂ ਜੋ ਹੈ ਉਹ ਗਰਮੀ ਦੇ ਵਿੱਚ ਨਾ ਰਹਿ ਸਕੀਏ।
ਦੇਖੋ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਬੱਤੀ ਆਉਂਦੀ ਆ ਜਾਂ ਜਾਂਦੀ ਆ।
ਹੂੰ ਹੂੰ
ਸਾਡੇ ਵਾਰੀ ਲੱਗਦਾ ਹੁੰਦਾ ਸੀਗਾ ਕਿ ਬੱਤੀ ਗਈ ਹੋਈ ਹੈ, ਰੌਲਾ ਪੈਂਦਾ ਹੁੰਦਾ।
ਜੀ, ਰੌਲਾ ਪੈ ਜਾਂਦਾ ਸੀ ਗਲੀ 'ਚ।
ਔਰ ਸਭ ਤੋਂ ਵੱਡੀ ਗੱਲ, ਸ਼ੁਗਲ ਵਾਲੀ ਗੱਲ ਹੈ ਉਹ, ਜਦੋਂ ਬੱਤੀ ਜਾਣੀ ਸਾਨੂੰ ਵਿਆਹ ਜਿੰਨਾ ਚਾਅ ਚੜ੍ਹਦਾ ਹੁੰਦਾ ਸੀ।
ਹੂੰ ਹੂੰ ਜੀ।
ਕਾਰਨ ਪਤਾ ਕੀ ਹੁੰਦਾ ਸੀ ਕਿ ਅਸੀਂ ਆਪਣੇ ਕੁੰਡੇ ਖੋਲ੍ਹਣੇ ਸਾਰਿਆਂ ਨੇ।
ਹੂੰ
ਪਹਿਲਾਂ ਤਾਂ ਕੰਧ ਤੋਂ ਵੇੜੋ ਤੁਹਾਡੇ ਹੈਗੀ ਆ, ਉਹਨਾਂ ਨਹੀਂ ਸਾਡੇ ਵੀ ਹੈ ਨਹੀਂ, ਫਿਰ ਦਿਲ ਨੂੰ ਤਸੱਲੀ ਹੋਣੀ ਇਹਨਾਂ ਦੇ ਵੀ ਹੈ ਨਹੀਂ।
ਹੂੰ ਨਹੀਂ। ਹੂੰ ਜੀ।
ਫਿਰ ਬਾਹਰ ਨਿਕਲਣਾ, ਜਾ ਕੇ ਨਾ ਟਰਾਂਸਫਾਰਮਰ ਦੇ ਕੋਲ ਖੜ੍ਹਨਾ, ਉੱਥੇ ਦੇਖੀ ਜਾਣਾ ਤਾਂ ਨੂੰ ਮੂੰਹ ਚੱਕ ਕੇ ਵੀ ਇਹ ਬਿਜਲੀ ਵਾਲੇ ਕਦੋਂ ਨੂੰ ਆਉਂਦੇ ਆ।
ਹੂੰ ਹੂੰ
ਔਰ ਬਿਜਲੀ ਵਾਲੇ ਵੀ ਚੰਗੇ ਹੁੰਦੇ ਸੀਗੇ, ਭਾਵੇਂ ਰਾਤ ਦੇ 9 ਵਜੇ ਹੋਣ ਜਾਂ 9:30 ਵਜੇ ਹੋਣ, ਉਹਨਾਂ ਨੇ ਵਿਚਾਰਿਆਂ ਨੇ ਸਾਈਕਲ ਚੱਕਣੇ ਆਪਣੇ ਆ ਜਾਣਾ।
ਹੂੰ ਹੂੰ
ਅੱਧੀ ਰਾਤ ਨੂੰ ਟਰਾਂਸਫਾਰਮਰ 'ਤੇ ਚੜ੍ਹ ਕੇ ਜੋ ਵੀ ਕੋਈ ਫਿਊਜ਼ ਵਗੈਰਾ ਉੱਡਿਆ ਹੁੰਦਾ ਸੀ ਉਹਨਾਂ ਨੇ ਉਹ ਲਾਉਣਾ, ਅਤੇ ਜਦੋਂ ਨਾ ਇੱਦਾਂ ਥੱਲੇ ਉਹਨੂੰ ਸੁੱਟਣਾ ਤਾਂ ਸਾਨੂੰ ਇੰਝ ਲੱਗਦਾ ਹੁੰਦਾ ਸੀ ਕਿ ਲੈ ਬਈ ਆਹ ਤਾਂ ਸਾਡੇ ਲਈ ਬਹੁਤ ਹੀ ਵਧੀਆ ਮਜ਼ੇਦਾਰ ਚੀਜ਼ ਆ।
ਹੂੰ ਜੀ।
ਉਹ ਦੇਖ ਕੇ ਅਸੀਂ ਵਾਪਸ ਆਪਣੇ ਘਰਾਂ ਦੇ ਵਿੱਚ ਆ ਜਾਣਾ। ਜਿਹੜੀਆਂ ਇਹ ਚੀਜ਼ਾਂ ਆ, ਸਾਡੇ ਬੱਚਿਆਂ ਨੂੰ ਕਿਤੇ ਪੁੱਛ ਕੇ ਦੇਖ ਲਿਓ ਕਿ ਤੁਹਾਨੂੰ ਕਦੇ ਕਿਸੇ ਤਰੀਕੇ ਦੇ ਨਾਲ ਅਜਿਹੀਆਂ ਚੀਜ਼ਾਂ, ਉੱਥੇ ਟਰਾਂਸਫਾਰਮਰ ਦੇ ਕੋਲ ਖੜ੍ਹਨ ਦਾ ਇੱਕ ਇਹ ਵੀ ਸਬੱਬ ਹੁੰਦਾ ਸੀ ਕਿ 5-10 ਜਣੇ ਅਸੀਂ ਇਕੱਠੇ ਵੀ ਹੁੰਦੇ ਸੀਗੇ, ਇਕੱਠੇ ਇੱਕ ਹੋ ਕੇ ਉਹਨਾਂ ਦੀ ਹੈਲਪ ਵੀ ਕਰਦੇ ਹੁੰਦੇ ਸੀਗੇ।
ਹੂੰ ਜੀ।
ਸਾਨੂੰ ਇੱਕ ਦੂਸਰੇ ਦੇ ਕੰਮ ਦੇ ਵਿੱਚ ਮਦਦ ਕਰਨ ਦਾ ਸਲੀਕਾ ਵੀ ਆਇਆ, ਔਰ ਇਹ ਵੀ ਆਇਆ ਕਿ ਜੇਕਰ ਸਮੱਸਿਆ ਸਾਂਝੀ ਆ ਤੇ ਉਸ ਸਾਂਝੀ ਸਮੱਸਿਆ ਦੇ ਨਾਲ ਰਲਣਾ ਲੜਨਾ ਵੀ ਆਪਾਂ ਇਕੱਠਿਆਂ ਨੇ।
ਹੂੰ ਬਿਲਕੁਲ।
ਜੇਕਰ ਆਪਾਂ ਇਕੱਠਿਆਂ ਨੇ ਨਾ ਲੜੇ ਤਾਂ ਫਿਰ ਮੁਸ਼ਕਲ ਹੋ ਜਾਣੀ। ਇੱਕ ਨਿੱਕੀ ਜਿਹੀ ਕਹਾਣੀ ਸੁਣਾਵਾਂ, ਭਾਵੇਂ ਸਾਡਾ ਪ੍ਰੋਗਰਾਮ ਅੱਜ ਲੰਬਾ ਹੋ ਰਿਹਾ।
ਮੁਸ਼ਕਿਲ ਹੋ ਜਾਣੀ। ਜੀ ਬਿਲਕੁਲ। ਹੂੰ, ਸੁਣਾਓ।
ਇੱਕ ਨਾ ਬੰਦੇ ਦੇ ਘਰ ਦੇ ਵਿੱਚ ਚੂਹੇ ਬਹੁਤ ਸੀਗੇ।
ਅੱਛਾ।
ਉਹਦੇ ਘਰ ਵਾਲੀ ਨੂੰ ਉਹਨੇ ਕਿਹਾ, ਕਹਿੰਦਾ ਯਾਰ ਚੂਹੇ ਬੜੇ ਤੰਗ ਕਰਦੇ, ਕੀ ਕਰੀਏ? ਉਹ ਕਹਿੰਦੀ ਵੀ ਚੂਹੇ ਫੜਨ ਵਾਲੀ ਲਿਆ। ਉਹ ਚੂਹੇ ਫੜਨ ਵਾਲੀ ਲਿਆਂਦੀ।
ਉਹ ਜਿਹੜੀ ਹੁੰਦੀ ਹੈ ਜਿਹ 'ਚ ਚੂਹੇ ਉਹ ਆ ਜਾਂਦੇ, ਪੂੰਛ ਉਹਦੀ ਆ ਜਾਂਦੀ ਹੈ।
ਹਾਂ ਹਾਂ ਹਾਂ, ਉਹ ਜੇ ਛੋਟੀ ਹੋਵੇ ਤਾਂ ਫਿਰ ਪੂਛ ਆਉਂਦੀ, ਨਹੀਂ ਜੇ ਵੱਡੀ ਹੋਵੇ ਤਾਂ ਫਿਰ ਸਾਰੀ ਆ ਜਾਂਦੀ ਹੈ।
ਹਾਂ, ਫਿਰ ਆ ਸਾਰੇ ਹੀ ਆ ਜਾਂਦਾ।
ਉਹ ਜਦੋਂ ਲੈ ਕੇ ਆਇਆ ਨਾ, ਉਹ ਉਸ ਘਰ ਦੇ ਵਿੱਚ ਇਹ ਸੀਗਾ ਇੱਕ ਬੱਕਰਾ, ਹਾਂਜੀ, ਇੱਕ ਮੁਰਗਾ ਵੀ ਸੀਗਾ।
ਅੱਛਾ। ਅੱਛਾ।
ਅਤੇ ਉਹਨੇ ਕਿਹਾ ਵੀ ਯਾਰ ਇਹ ਤਾਂ ਇਹਨੂੰ ਦੱਸਣਾ ਪੈਣਾ ਸਾਰਿਆਂ ਨੂੰ ਨਾ। ਉਹ ਗਿਆ ਉਹਦੇ ਕੋਲ, ਆਪਣੇ ਕੋਲ, ਮੁਰਗੇ ਦੇ ਕੋਲ।
ਹੂੰ।
ਉਹਨੂੰ ਕਹਿੰਦਾ ਯਾਰ ਮਾਲਕ ਜਿਹੜਾ ਨਾ ਚੂਹੇ ਫੜਨ ਵਾਲੀ ਲੈ ਕੇ ਆਇਆ। ਮੁਰਗਾ ਹੱਸਿਆ ਤੇ ਕਹਿੰਦਾ ਵੀ ਲੈ ਕੇ ਆ ਤਾਂ ਫਿਰ ਤੇ ਸਾਨੂੰ ਕੀ ਦੱਸਦਾ, ਵੀ ਤੂੰ ਹੀ ਫਸੇਗਾ, ਵੀ ਸਾਡਾ ਕੀ ਰੌਲਾ ਇਹਦੇ ਵਿੱਚ।
ਹੂੰ। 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 ਜੀ।
ਕਹਿੰਦਾ ਅੱਛਾ ਯਾਰ ਚਲੋ। ਉਹ ਫਿਰ ਬੱਕਰੇ ਕੋਲ ਜਾਂਦਾ, ਬੱਕਰੇ ਨੂੰ ਦੱਸਦਾ।
ਅੱਛਾ।
ਬੱਕਰੇ ਕਹਿੰਦਾ ਯਾਰ ਆਪਣਾ ਜਿਹੜਾ ਮਾਲਕ ਆ ਵੀ ਚੂਹੇ ਦਾ ਨਹੀਂ ਲੈ ਕੇ ਆਇਆ ਫੜਨ ਨੂੰ।
ਹੂੰ।
ਉਹ ਕਹਿੰਦਾ ਫਿਰ ਮੈਂ ਕੀ ਕਰਾਂ ਯਾਰ, ਮੇਰਾ ਕੀ ਲੈਣਾ ਦੇਣਾ ਇਹਦੇ ਨਾਲ, ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਤੂੰ ਜਾ ਤੇ ਤੂੰ ਹੀ ਫਸਣਾ।
ਹੂੰ। ਹੂੰ।
ਕਹਿੰਦਾ ਅੱਛਾ ਚਲੋ ਠੀਕ। ਚੂਹਾ ਕੀ ਕਰਦਾ ਨਾ, ਉਹ ਉੱਥੋਂ ਨਿਕਲ ਜਾਂਦਾ। ਰਾਤ ਨੂੰ ਉਹ ਪਿੰਜਰਾ ਲਾਉਂਦਾ। ਜਦੋਂ ਪਿੰਜਰਾ ਲਾਉਂਦਾ ਉਹਦੇ ਵਿੱਚ ਸੱਪ ਆਉਂਦਾ, ਫਸ ਜਾਂਦਾ।
ਅੱਛਾ।
ਉਹ ਰਾਤ ਨੂੰ ਉੱਠਦਾ ਮਾਲਕ ਹਨਾ, ਕਹਿੰਦਾ ਕੁਛ ਫਸਿਆ ਆ। ਉਹ ਘਰ ਵਾਲੀ ਕਹਿੰਦੀ ਤੁਸੀਂ ਨਾ ਜਾਓ, ਮੈਂ ਜਾਂਦੀ ਹਾਂ। ਉਹ ਜਾ ਕੇ ਜਦੋਂ ਪਿੰਜਰਾ ਚੱਕਣ ਲੱਗਦੀ ਸੱਪ ਨੂੰ ਡੰਗ ਮਾਰਦਾ।
ਡੰਗ ਲੈਂਦਾ।
ਉਹ ਫਟਾਫਟ ਲਿਆਉਂਦੇ ਆ ਜੀ ਉਹਨੂੰ, ਕਰਦੇ ਆ ਵੀ ਸੱਦੋ ਵੈਦ ਨੂੰ। ਵੈਦ ਸੱਦਦਾ। ਉਹ ਕਹਿੰਦਾ ਬਚਾਅ ਤਾਂ ਹੋ ਗਿਆ, ਪਰ ਇਹਨੂੰ ਇੱਦਾਂ ਵੀ ਥੋੜ੍ਹਾ ਜਿਹਾ ਨਾ ਹੁਣ ਦੌਰਾ ਜਿਹਾ ਜਿਹੜਾ ਪਿਆ ਆ, ਉਹਦੇ ਵਾਸਤੇ ਨਾ ਤੁਹਾਨੂੰ ਕਬੂਤਰ ਖਿਲਾਉਣੇ ਪੈਣੇ ਇਹਨੂੰ।
ਹੂੰ।
ਉਹਨੇ ਕਬੂਤਰ ਵੀ ਰੱਖੇ ਸੀਗੇ।
ਅੱਛਾ।
ਦੱਸਿਆ ਚੂਹੇ ਨੇ ਕਬੂਤਰਾਂ ਨੂੰ ਵੀ ਨਹੀਂ ਸੀਗਾ ਕਿ ਭਾਈ ਇੱਦਾਂ ਕਰਕੇ ਪਿੰਜਰਾ ਲਿਆਂਦਾ, ਖੱਸਦੇ ਕਬੂਤਰ ਵੀ ਸੀ ਉਹਦੇ 'ਤੇ।
ਹੂੰ। ਹੂੰ।
ਉਹ ਅਧਰੰਗ ਪੈ ਗਿਆ, ਕਹਿੰਦੇ ਇਹਨਾਂ ਨੂੰ ਕਬੂਤਰ ਖਿਲਾਓ ਵੱਢ ਵੱਢ ਕੇ।
ਅੱਛਾ।
ਉਹ ਵੱਢ ਵੱਢ ਕੇ ਕਬੂਤਰ ਖਿਲਾਉਂਦੇ ਆ।
ਹਾਂ।
ਉਹ ਥੋੜ੍ਹਾ ਨਾ ਹੌਲੀ ਹੌਲੀ ਸੈੱਟ ਹੋ ਜਾਂਦੀ ਆ, ਸੈੱਟ ਹੁੰਦੀ ਆ।
ਹੂੰ।
ਉਹ ਜਿਹੜਾ ਘਰ ਦਾ ਜਿਹੜਾ ਕੰਮਕਾਰ ਕਰਦਾ ਹੈ ਨਾ, ਉਹ ਹੁਣ ਵਿਚਾਰਾ ਕੀ ਕਰੇ।
ਹੂੰ। ਹੂੰ।
ਉਹ ਇੱਕ ਦਿਨ ਪ੍ਰਾਹੁਣੇ ਆਉਂਦੇ ਆ। ਜਦੋਂ ਪ੍ਰਾਹੁਣੇ ਆਉਂਦੇ ਆ ਤੇ ਉਹ ਕਹਿੰਦੇ ਯਾਰ ਇਹਨੂੰ ਤਰੀ ਤੁਰੀ ਪਿਲਾ ਕਿਤੇ ਕੋਈ ਮਾੜੀ ਮੋਟੀ ਕਿਤੇ ਕੋਈ ਹੈ ਮੁਰਗਾ ਮੁਰਗਾ ਵੱਢੋ।
ਅੱਛਾ।
ਉਹ ਕਹਿੰਦੇ ਆਓ ਚਲੋ ਯਾਰ ਨਾਲੇ ਪ੍ਰਾਹੁਣੇ ਆ। ਤੇ ਮੁਰਗੇ ਨੂੰ ਵੀ ਦੱਸਿਆ ਹੋਇਆ ਸੀਗਾ, ਉਹ ਮੁਰਗਾ ਵੀ ਵੱਢਿਆ, ਮੁਰਗਾ ਵੀ ਖਤਮ।
ਮੁਰਗਾ ਵੀ ਸੀਗਾ ਘਰੇ। ਹਾਂ।
ਅਤੇ ਉਸ ਤੋਂ ਬਾਅਦ ਨਾ ਠੀਕ ਹੋ ਜਾਂਦੇ ਐਨ, ਉਹ 9 ਬਰ 9 ਹੋ ਜਾਂਦੀ ਆ। ਤੇ 9 ਬਰ 9 ਹੋ ਜਾਂਦੀ, ਸਾਰੇ ਕਹਿੰਦੇ ਲੈ ਯਾਰ ਬਚਾਅ ਹੋ ਗਿਆ, ਨਾਲ ਸੱਪ ਨੇ ਡੰਗੀ ਬਚ ਗਈ, ਅਧਰੰਗ ਹੋ ਗਿਆ ਸੀ ਇਹਨੂੰ, ਉਹ ਤੋਂ ਵੀ ਬਚਾਅ ਹੋ ਗਈ, ਹੁਣ ਇਹਦਾ ਵੀ ਪਾਰਟੀ ਬਣਦੀ ਆ, ਬੱਕਰਾ ਵੱਢ ਲਓ।
ਹੂੰ। ਹੂੰ। ਬੱਕਰਾ ਵੱਢ ਲਓ।
ਬੱਕਰੇ ਨੂੰ ਵੀ ਵੱਢ ਲੈਂਦੇ ਅਗਲੇ, ਬੱਕਰਾ ਵੀ ਵੱਢ ਦਿੰਦੇ ਆ।
ਹੂੰ।
ਕਬੂਤਰ ਵੀ ਮਰ ਗਏ, ਮੁਰਗਾ ਵੀ ਮਰ ਗਿਆ, ਬੱਕਰਾ ਵੀ ਮਰ ਗਿਆ, ਚੂਹਾ ਪਤਾ ਨਹੀਂ ਕਿੱਥੇ ਦੂਰ ਚਲਾ ਗਿਆ।
ਹੂੰ। ਬੱਕਰਾ ਵੀ ਮਰ ਗਿਆ। ਹੂੰ।
ਕਹਾਣੀ ਸਿੱਖਿਆ ਪਤਾ ਕੀ ਦਿੰਦੀ ਹੈ?
ਹੂੰ।
ਜਦੋਂ ਤੁਹਾਨੂੰ ਆਣ ਕੇ ਕੋਈ ਦੂਸਰਾ ਬੰਦਾ ਸਮੱਸਿਆ ਦੱਸਦਾ, ਕਿ ਭਾਈ ਮੇਰੀ ਇਹ ਸਮੱਸਿਆ ਆ, ਤਾਂ ਉਹਦੀ ਸਮੱਸਿਆ ਸੁਣ ਲਓ, ਉਹਦੀ ਸਮੱਸਿਆ ਸਮਝ ਲਓ, ਭਾਵੇਂ ਉਹਦੀ ਸਮੱਸਿਆ ਨਾਲ ਤੁਹਾਡਾ ਲੈਣਾ ਦੇਣਾ ਕੋਈ ਹੈਗਾ ਜਾਂ ਨਹੀਂ ਹੈਗਾ।
ਹੂੰ। ਹੂੰ ਜੀ।
ਸਾਡਾ ਸਮਾਜਿਕ ਹੱਕ ਬਣਦਾ ਹੈ ਕਿ ਔਰ ਇੱਕ ਫਰਜ਼ ਬਣਦਾ ਹੈ ਕਿ ਉਹਦੀ ਸਮੱਸਿਆ ਸੁਣ ਕੇ ਉਹਦੀ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੀਏ।
ਹੂੰ ਵਾਰੀ ਸਾਡੀ ਵੀ ਆਈ ਹੈ,
ਨਹੀਂ ਤਾਂ ਵਾਰੀ ਸਾਡੀ ਵੀ ਆਈ ਹੈ, ਚਾਹੇ ਕਬੂਤਰ ਦੇ ਰੂਪ ਦੇ ਵਿੱਚ ਆ ਜਾਵੇ ਜਾਂ ਮੁਰਗੇ ਦੇ ਰੂਪ ਦੇ ਵਿੱਚ ਆ ਜਾਵੇ ਤਾਂ ਜਾਂ ਬੱਕਰੇ ਦੇ ਰੂਪ ਦੇ ਵਿੱਚ ਆ ਜਾਵੇ, ਨਹੀਂ ਤਾਂ ਜਿਹਦੀ ਸਮੱਸਿਆ ਆ ਉਹਨੇ ਤਾਂ ਆਪਣਾ ਕੋਈ ਹੱਲ ਲੱਭ ਹੀ ਲੈਣਾ।
ਜਾਂ ਬੱਕਰੇ ਦੇ। ਹੱਲ ਲੱਭ ਹੀ ਲੈਣਾ। ਬਿਲਕੁਲ, ਬਹੁਤ ਸੋਹਣੀ ਕਹਾਣੀ ਜਿਹੜੀ ਤੁਸੀਂ ਸੁਣਾਈ ਹੈ।
ਜੀ
ਫਿਲਹਾਲ ਅਸੀਂ ਇਹੀ ਆਸ ਕਰਦੇ ਹਾਂ ਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਖਾਸ ਕਰਕੇ ਉਹਨਾਂ ਦੇ ਵਿੱਚ ਸਬਰ ਜਿਹੜਾ ਉਹ ਮੁੱਕ ਗਿਆ ਹੈ, ਐਗਰੈਸ਼ਨ ਜੋ ਹੈ ਉਹ ਕਾਫੀ ਜ਼ਿਆਦਾ ਆ ਚੁੱਕਿਆ ਹੈ।
ਜੀ
ਤੇ ਆਸ ਕਰਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਜਦੋਂ ਘਰ ਜਿਹੜੀ ਹੈ, ਘਰ ਜਿਹੜਾ ਹੈ ਉਹ ਜੜ੍ਹ ਹੁੰਦੀ ਹੈ, ਹੈ ਨਾ, ਜਿਵੇਂ ਤੁਸੀਂ ਦੱਸਿਆ, ਤਾਂ ਘਰ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਬੱਚੇ ਸਿੱਖਦੇ ਨੇ।
ਜੀ ਹੂੰ
ਤਾਂ ਆਸ ਕਰਦੇ ਹਾਂ ਕਿ ਸਾਡੀ ਦਰਸ਼ਕਾਂ ਨੂੰ ਵੀ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਉਹ ਵਧੀਆ ਲੱਗਿਆ ਹੋਵੇਗਾ, ਖਾਸ ਲੱਗਿਆ ਹੋਵੇਗਾ।
ਜੀ
ਬਹੁਤ ਸਾਰੀਆਂ ਗੱਲਾਂ ਤੁਸੀਂ ਸੁਣਾਈਆਂ, ਬਹੁਤ ਸਾਰੀਆਂ ਕਹਾਣੀਆਂ ਵੀ ਤੁਸੀਂ ਸੁਣਾਈਆਂ ਆਪਣੇ ਨਾਲ ਜੁੜੀਆਂ ਹੋਈਆਂ।
<laughs> ਜੀ, ਸ਼ੁਕਰੀਆ ਤੁਹਾਡਾ ਵੀ।
ਬਹੁਤ ਬਹੁਤ ਤੁਹਾਡਾ ਧੰਨਵਾਦ। ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.